ਪਰਦੇ ਕਲ ਨੂੰ ਇਹ ਪਰਦੇ ਕਲ ਨੂੰ ਇਹ ਪਰਦੇ ਦੋਸਤੋ ਔਨ ਸਕਾਈ ਟੀਵੀ ਦੇ ਪ੍ਰੋਗਰਾਮ ਕਾਂਦੋਲੇ ਪਰਦੇਸ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਤੁਹਾਨੂੰ ਪਤਾ ਹੋਏਗਾ ਕਿ ਇਸ ਪ੍ਰੋਗਰਾਮ ਦੇ ਤਹਿਤ ਅਸੀਂ ਉਹਨਾਂ ਸ਼ਖਸੀਅਤਾਂ ਨੂੰ ਤੁਹਾਡੇ ਰੂਬਰੂ ਅਕਸਰ ਕਰਦੇ ਰਹਿੰਦੇ ਹਾਂ ਜਿਹੜੇ ਸਤ ਸਮੁੰਦਰ ਪਾ ਜਾ ਕੇ ਵਖਵ ਕੇ ਤਰ੍ਹਾਂ ਦੇ ਵਿੱਚ ਆਪਣੀ ਮਿਹਨਤ ਦੇ ਨਾਲ ਆਪਣੇ ਸੰਘਰਸ਼ ਦੇ ਨਾਲ ਪਹਿਚਾਨ ਸਥਾਪਿਤ ਕਰਦੇ ਨੇ ਪ੍ਰਾਪਤੀਆਂ ਕਰਦੇ ਨੇ ਔਰ ਜਦੋਂ ਉਹ ਵਾਪਸ ਆਪਣੀ ਧਰਤੀ ਤੇ ਆਉਂਦੇ ਨੇ ਤੇ ਅਸੀਂ ਉਹਨਾਂ ਨੂੰ ਬੜੀਆਂ ਆਕਰਸ਼ਕ ਤੇ ਅਚੇਚੀਆਂ ਨਜ਼ਰਾਂ ਦੇ ਨਾਲ ਵੇਖਦੇ ਆਂ ਉਹਨਾਂ ਨੂੰ ਉਹਨਾਂ ਦੇ ਬਾਰੇ ਵਿੱਚ ਜਾਣਨਾ ਚਾਹੁੰਦੇ ਆਂ ਉਹਨਾਂ ਦੇ ਬਾਰੇ ਵਿੱਚ ਹੋਰ ਹੋਰ ਤਾਂ ਇਹੀ ਮਕਸਦ ਹੈ ਕਾਂ ਦਾ ਉਲੇ ਪਰਦੇਸ ਪ੍ਰੋਗਰਾਮ ਦਾ ਅੱਜ ਸਾਡੇ ਸਟੂਡੀਓ ਦੇ ਵਿੱਚ ਅਚੇਚੇ ਤੌਰ ਤੇ ਕੈਨੇਡਾ ਤੋਂ تشریف لے ائے ਨੇ श्री ਮਲਵਿੰਦਰ ਸਿੰਘ ਵਕ ਵਕ ਦੇ ਉਹਨਾਂ ਦੀਆਂ ਪ੍ਰਾਪਤੀਆਂ ਨੇ ਵਕ ਵਕ ਤਰ੍ਹਾਂ ਦਾ ਉਹਨਾਂ ਨੇ ਕੈਨੇਡਾ ਦੇ ਵਿੱਚ ਜਾ ਕੇ ਸੰਘਰਸ਼ ਕੀਤਾ ਹੈ ਆਪਣੀ ਧਰਤੀ ਤੋਂ ਦੂਰ ਜਾ ਕੇ ਕਿਵੇਂ ਮਹਿਸੂਸ ਕੀਤਾ ਹੈ ਔਰ ਉਹ ਕਿਉਂਕਿ ਸਾਹਿਦ ਦੇ ਨਾਲ ਜੁੜੇ ਹੋਏ ਨੇ ਕਵਿਤਾ ਦੇ ਨਾਲ ਜੁੜੇ ਹੋਏ ਨੇ ਇੱਕ ਲੇਖਕ ਦੇ ਤੌਰ ਤੇ ਉਹਨਾਂ ਦੀ ਵੱਡੀ ਪਛਾਣ ਹੈ ਤੇ ਅਸੀਂ ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਉਹ ਉਹਨਾਂ ਦੇ ਸਾਹਿਦ ਦੇ ਵਿੱਚ ਉਹਨਾਂ ਦੀਆਂ ਲਿਖਤਾਂ ਦੇ ਵਿੱਚ ਉਹਨਾਂ ਦੀ ਕਵਿਤਾ ਦੇ ਵਿੱਚ ਜਿਹੜੇ ਪਰਵਾਸ ਉਹ ਕਿਸ ਤਰ੍ਹਾਂ ਜਿਹੜਾ ਹੈ ਉਹ ਘਰ ਕਰਦਾ ਹੈ ਕਿਸ ਤਰ੍ਹਾਂ ਉਹ ਪਰਵਾਸ ਦਾ ਜਿਹੜਾ ਸਫ਼ਰ ਹੈ ਉਹਦੇ ਵਿੱਚ ਜਾਰੀ ਰਹਿੰਦਾ ਹੈ ਕਿੱਥੋਂ ਉਹਨਾਂ ਦੀ ਕਵਿਤਾ ਦੇ ਵਿੱਚ ਪਰਵਾਸ ਦਾ ਸਫ਼ਰ ਸ਼ੁਰੂ ਹੋਇਆ ਸੀ ਅੱਜ ਕਿੱਥੇ ਪਹੁੰਚਿਆ ਹੈ ਮੈਂ ਉਹਨਾਂ ਦੀ ਕਵਿਤਾ ਨੂੰ ਸ਼ੁਰੂ ਤੋਂ ਲੈ ਕੇ ਅੱਜ ਤੱਕ ਬੜਾ ਨੇੜੇ ਤੋਂ ਜਾਣਿਆ ਹੈ ਪੜ੍ਹਿਆ ਹੈ ਸਮਝਣ ਦੀ ਕੋਸ਼ਿਸ਼ ਕੀਤੀ ਹੈ ਤੇ ਅਸੀਂ ਉਹਨਾਂ ਤੋਂ ਐਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਐਵੀ ਪੁੱਛਾਂਗੇ ਕਿ ਇਹਦੇ ਪਿੱਛੇ ਉਹ ਕਿਹੜੀਆਂ ਪਰਤਾਂ ਨੇ ਕਿਹੜੀ ਮਾਨਸਿਕਤਾ ਹੈ ਜਿਹੜੀ ਉਹਨਾਂ ਨੂੰ ਇਸ ਕਿਸਮ ਦੀ ਜਿਹੜੀ ਕਲਪਨਾ ਸ਼ੀਲ ਔਰ ਤਾਕਤਵਰ ਜਿਹੜੀ ਕਵਤਾ ਹੈ ਉਹ ਰਚਨ ਦੇ ਵਾਸਤੇ ਪ੍ਰੇਰਿਤ ਕਰਦੀ ਹੈ ਉਹਨਾਂ ਨੂੰ ਸ਼ਕਤੀ ਦਿੰਦੀ ਹੈ ਤੋਂ ਮਲਵਿੰਦਰ ਜੀ ਨੌਨ ਸਕਾਈ ਟੀਵੀ ਸਟੂਡੀਓ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਬਹੁਤ ਮਿਹਰਬਾਨ ਜੀ ਨੌਨ ਸਕਾਈ ਟੀਵੀ ਦਾ ਬਹੁਤ ਧੰਨਵਾਦ ਉਹਨਾਂ ਨੇ ਮੈਨੂੰ ਬੁਲਾਇਆ ਮੌਕਾ ਦਿੱਤਾ ਗੱਲ ਕਰਨ ਦਾ ਬਹੁਤ ਮਿਹਰਬਾਨ ਤੋਂ ਮਲਵਿੰਦਰ ਜੀ ਸਭ ਤੋਂ ਪਹਿਲਾਂ ਅਸੀਂ ਇਹ ਹੀ ਜਾਣਨਾ ਚਾਹਾਂਗੇ ਕਿ ਤੁਹਾਡਾ ਸਤ ਸਮੁੰਦਰ ਪਾਰ ਕੰਧ ਓਲੇ ਪ੍ਰਦੇਸ਼ ਪ੍ਰਦੇਸ਼ ਜਾਣ ਦਾ ਕੈਨੇਡਾ ਜਾਣ ਦਾ ਜਿਹੜਾ ਸਬਬ ਹੈ ਉਹ ਕਿਸ ਤਰ੍ਹਾਂ ਬਣਿਆ ਇਹ ਬਿਲਕੁਲ ਜਿਵੇਂ ਅੱਜ ਬਹੁਤ ਸਾਰੇ ਮਾਪਿਆਂ ਦਾ ਸਬਬ ਬਣਦਾ ਹੈ ਔਰ ਜਾਣਦੇ ਨੇ ਉਧਰ ਉਹ ਉਸ ਤਰ੍ਹਾਂ ਦਾ ਹੀ ਮੇਰਾ ਬਣਿਆ ਕਿ ਮੇਰਾ ਬੇਟਾ ਉੱਥੇ ਸੀ ਕੈਨੇਡਾ ਦੇ ਵਿੱਚ ਤੇ ਉੱਥੇ ਉਹ ਪੀਆਰ ਹੋ ਗਿਆ ਉੱਥੇ ਉਹ ਜੌਬ ਕਰ ਰਿਹਾ ਉੱਥੇ ਉਹਦਾ ਪਰਿਵਾਰ ਉਹਦੇ ਨਾਲ ਹੈ ਸਾਨੂੰ ਉਹਨਾਂ ਦੇ ਕੋਲ ਜਾਣਾ ਪਿਆ ਪਹਿਲਾਂ 2018 ਦੇ ਵਿੱਚ ਸੀ ਉੱਥੇ ਗਏ ਸਾਂ ਉੱਥੇ ਜਾ ਕੇ ਕੈਨੇਡਾ ਨੂੰ ਜਦੋਂ ਦੇਖਿਆ ਤੇ ਚੱਕਰਿਤ ਕੀਤਾ ਉਹਨੇ ਸਾਨੂੰ ਹੈਰਾਨ ਕੀਤਾ ਲਗਾ ਬਕਮਾਲ ਦਾ ਦੇਸ਼ ਯਾਰ ਕਮਾਲ ਦੇ ਸਹੌਪਣ ਨੇ ਇੱਥੇ ਕਮਾਲ ਦੀਆਂ ਝੀਲਾਂ ਨੇ ਹੋਰ ਸਾਰਾ ਕੁਝ ਜਿਹੜਾ ਸੀ ਉਹਨੇ ਸਾਨੂੰ ਆਕਰਸ਼ਿਤ ਕੀਤਾ ਤੇ ਉੱਥੇ ਜੋ ਅਨੁਭਵ ਹੋਏ ਜੋ ਲੋਕਾਂ ਨਾਲ ਗੱਲਾਂ ਹੋਈਆਂ ਪਾਰਕਾਂ ਜਾ ਕੇ ਸੀਨੀਅਰ ਸਿਟੀਜ਼ਨਸ ਦੇ ਨਾਲ ਗੱਲਾਂ ਹੋਈਆਂ ਜਿਹੜੇ ਵਿਦਿਆਰਥੀ ਵੀਜੇ ਤੇ ਗਏ ਲੋਕ ਨੇ ਉਹਨਾਂ ਨਾਲ ਗੱਲਾਂ ਹੋਈਆਂ ਜਿਹੜੇ ਕੋਈ ਵੱਖ-ਵੱਖ ਤਰ੍ਹਾਂ ਦੇ ਹੋਰ ਸਟੇਟਸ ਲੈ ਕੇ ਉੱਥੇ ਗਏ ਨੇ ਕੰਮ ਕਰ ਰਹੇ ਆ ਉੰਨ ਨਾਲ ਗੱਲਾਂ ਹੋਈਆਂ ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਜਾਣਨ ਦੀ ਕੋਸ਼ਿਸ਼ ਕੀਤੀ ਕਿ ਲੋਕ ਇੱਥੇ ਖੁਸ਼ ਨੇ ਕਿ ਇਸ ਤਰ੍ਹਾਂ ਖੁਸ਼ ਨੇ ਕੀ ਕਰ ਰਹੇ ਨੇ ਕੀ ਪ੍ਰਾਪਤੀਆਂ ਇਹਨਾਂ ਦੀ ਤੇ ਉਹ ਸਾਰਾ ਕੁਝ ਲਿਖਿਆ ਉਹ ਸਾਰਾ ਕੁਝ ਲਿਖ ਲਿਖਤਾ ਚਾਇਆ ਔਰ ਉਹ ਪਹਿਲੀ ਗੇੜੀ ਦੇ ਅਨੁਭਵ ਸੀ ਪਹਿਲੀ ਗੇੜੀ ਦੇ ਅਨੁਭਵ ਜੋ ਪਹਿਲੀ ਵਾਰ ਮੈਂ ਕੈਨੇਡਾ ਸਾ ਸਮੁੰਦਰ ਭਾਰ ਸਮਝ ਲਓ ਗਿਆ ਸਾ ਉਦੋਂ ਦੇ ਅਨੁਭਵ ਸਨ ਫਿਰ ਦਜੀ ਵਾਰ ਗਿਆ ਤੇ ਫਿਰ ਥੋੜਾ ਜਿਹਾ ਲੱਗਾ ਕਿ ਨਹੀਂ ਉਹ ਇੱਕ ਤਲਿਸਮ ਸੀ ਕੈਨੇਡਾ ਨੂੰ ਦੇਖ ਕੇ ਜਿਹੜਾ ਮੈਂ ਸਮਝਿਆ ਜਾਣ ਉਂਝਦਾ ਨਹੀਂ ਹੈ ਬਹੁਤ ਸਾਰਾ ਜਿਹੜਾ ਹੈਗਾ ਬਹੁਤ ਸਾਰੀਆਂ ਕਮੀਆਂ ਬਹੁਤ ਸਾਰੇ ਜਿਹੜੇ ਕਹਿੰਦੇ ਨਾ ਪਾਤਰ ਦਾ ਸ਼ਹਿਰ ਹੈਗੇ ਐਸਾ ਤਾਂ ਕੋਈ ਇੰਤਜ਼ਾਮ ਨਹੀਂ ਜਾ ਰੋ ਜਿਸ ਸੂਲੀ ਦਾ ਇੰਤਜ਼ਾਮ ਨਾ ਹੋਵੇ ਤੋ ਮੈਨੂੰ ਲੱਗਾ ਕਿ ਨਹੀਂ ਇੱਥੇ ਵੀ ਸੂਲੀ ਦੇ ਇੰਤਜ਼ਾਮ ਬੜੇ ਨੇ ਇਹ ਸੋਨਾ ਦੇਸ਼ ਹੋਣ ਦੇ ਨਾਲ ਪੂੰਜੀਵਾਦੀ ਦੇਸ਼ ਹੈ ਤੇ ਪੂੰਜੀਵਾਦ ਦੇ ਕੇਂਦਰ ਦੇ ਵਿੱਚ ਜਿਹੜਾ ਮੁਨਾਫਾ ਪਿਆ ਹੁੰਦਾ ਨਾ ਉਸ ਮੁਨਾਫੇ ਦੇ ਵਿੱਚ ਜਿਹੜੀ ਲੇਬਰ ਦੇ ਰੂਪ ਚ ਪਰੋਂ ਅਸੀਂ ਜਾਣਦੇ ਆ ਪ੍ਰਵਾਸ ਕਰਕੇ ਚਾਹੇ ਭਾਰਤ ਵਿੱਚੋਂ ਜਾਂਦੇ ਪੰਜਾਬ ਵਿੱਚੋਂ ਜਾਂਦੇ ਜਾਂ ਹੋਰ ਦੇਸ਼ਾਂ ਵਿੱਚੋਂ ਉਹਨਾਂ ਦੀ ਵਰਤੋਂ ਸਸਤੀ ਲੇਬਰ ਦੇ ਤੌਰ ਤੇ ਕੀਤੀ ਜਾਂਦੀ ਹੈ ਉਥੇ ਦਿਨੋ ਦਿਨ ਮਹਿੰਗਾਈ ਵੱਧ ਰਹੀ ਹੈ ਉਥੇ ਰਹਿਣ ਨੂੰ ਘਰ ਨਹੀਂ ਮਿਲ ਰਹੇ ਮਹਿੰਗੇ ਕਿਰਾਏ ਹੋ ਗਏ ਆ ਉਥੇ ਖਰੀਦਣ ਨੂੰ ਕਾਰ ਤੁਹਾਡੇ ਵੱਸੋਂ ਬਾਹਰ ਹੋ ਰਹੇ ਨੇ ਉਥੇ ਹੋਰ ਬਹੁਤ ਸਾਰਾ ਕੁਝ ਸੀਗਾ ਜਿਹੜਾ ਅਗਲੀਆਂ ਫੇਰੀਆਂ 'ਚ ਸਮਝ ਆਇਆ ਤੇ ਲੱਗਾ ਕਿ ਨਹੀਂ ਇੱਥੇ ਵੀ ਬਹੁਤ ਕੁਝ ਹੈ ਤੇ ਉਹਨਾਂ ਨੂੰ ਵੀ ਲਿਖਿਆ ਉਹ ਵੀ ਨਹੀਂ ਲਿਖਤਾ ਚਾਇਆ ਫਿਰ ਹੋਰ ਅੱਗੇ ਗਏ ਜਦੋਂ ਤੇ ਫਿਰ ਹੋਰ ਪਤਾ ਲੱਗਾ ਕਿ ਇੱਥੇ ਬਹੁਤ ਸਾਰਾ ਕੁਝ ਇਹੋ ਜਿਹਾ ਵੀ ਹੈ ਜਿਹੜਾ ਇੱਥੇ ਦੇ ਸਿਸਟਮ ਨੂੰ ਜਿਸ ਕਰਕੇ ਅਸੀਂ ਇੱਥੇ ਆਏ ਆ ਜਿਸ ਪ੍ਰਸ਼ੰਸਾ ਇਹ ਦੀ ਸੁਣ ਕੇ ਜੇ ਸਵਰਗ ਮੰਨ ਕੇ ਸਮਝ ਕੇ ਅਸੀਂ ਇੱਥੇ ਆਏ ਆ ਤਾਂ ਸਾਡੇ ਹੀ ਕੁਝ ਕਾਰਨਾਮੀਆਂ ਕਰਕੇ ਸਾਡੀਆਂ ਹੀ ਕੁਝ ਹਰਕਤਾਂ ਕਰਕੇ ਅਸੀਂ ਉਸ ਤਲਿਸਮ ਨੂੰ ਉਸ ਜਿਹੜਾ ਅਸੀਂ ਸਵਰਗ ਨੂੰ ਨੁਕਸਾਨ ਵੀ ਪਹੁੰਚਾ ਰਹੇ ਹਾਂ ਤੋਂ ਇੰਜ ਦਾ ਅਨੁਭਵ ਹੋਏ ਉਹ ਵੀ ਲਿਖੇ ਇਸ ਤਰ੍ਹਾਂ ਕਰਕੇ ਉੱਥੇ ਜਿੰਨੀ ਵਾਰ ਵੀ ਮੈਂ ਗਿਆ ਜਿੰਨਾ ਮੇਰਾ ਉਥੋਂ ਦਾ ਵਾਅ ਪਿਆ ਜੋ ਮੈਨੂੰ ਅਨੁਭਵ ਹੋਏ ਮੈਂ ਉਹਨਾਂ ਨੂੰ ਲਿਖਣ ਦੀ ਕੋਸ਼ਿਸ਼ ਕਰਦਾ ਰਿਹਾ ਤੁਸੀਂ ਬਿਲਕੁਲ ਠੀਕ ਆਪਣੀ ਜਿਹੜੀ ਮਾਨਸਿਕਤਾ ਹੈ ਉਹਨੂੰ ਕਹਿਣ ਦੀ ਕੋਸ਼ਿਸ਼ ਕੀਤੀ ਹੈ ਲੇਕਿਨ ਇਹਦੇ ਵਿੱਚ ਮੈਨੂੰ ਐਸਾ ਲੱਗਦਾ ਹੈ ਕਿ ਧਰਤੀ ਦੇ ਉੱਤੇ ਜਿੱਥੇ ਵੀ ਮਨੁੱਖ ਹੈ ਸਮੱਸਿਆਵਾਂ ਤਾਂ ਉਹਦੇ ਨਾਲ-ਨਾਲ ਰਹਿਣੀਆਂ ਨੇ ਉਹ ਸਮੱਸਿਆਵਾਂ ਦੀ ਸ਼ਕਲ ਸੂਰਤ ਅਲੱਗ ਹੋ ਸਕਦੀ ਹੈ ਪਰ ਜ਼ਿਆਦਾ ਮੈਂ ਕਿਉਂਕਿ ਤੁਹਾਡੀ ਰਚਨਾ ਦੇ ਨਾਲ ਜੁੜਿਆ ਹੋਇਆ ਮੈਨੂੰ ਐਸਾ ਲੱਗਦਾ ਹੈ ਕਿ ਜਿਹੜਾ ਸਾਡੀ ਆਪਣੀ ਧਰਤੀ ਦਾ ਜਿਹੜਾ ਹੀਰਵਾ ਹੈ ਉਹ ਜ਼ਿਆਦਾ ਡੋਮਿਨੇਟ ਕਰਦਾ ਹੈ ਤੁਹਾਡੀਆਂ ਰਚਨਾਵਾਂ ਦੇ ਵਿੱਚ ਜਿਹੜੀ ਪਿੱਛੇ ਦੀ ਖਿੱਚ ਹੈ ਹੂੰ ਤਾਂ ਮੈਨੂੰ ਲੱਗਦਾ ਹੈ ਕਿ ਉਹਦੇ ਪਿੱਛੇ ਜਿਹੜਾ ਵੱਡਾ ਕਾਰਨ ਹੈ ਉਹ ਪਿੱਛੇ ਦੀ ਖਿੱਚ ਉਹ ਤੁਹਾਡੀਆਂ ਰਚਨਾਵਾਂ ਦੇ ਵਿੱਚ ਕੰਮ ਕਰਦੀ ਹੈ ਜਿਹੜੇ ਪੂ ਹੀਰਵੇ ਵਾਲੀ ਗੱਲ ਤੁਸੀਂ ਕੀਤੀ ਹੈ ਨਾ ਜੀ ਇਹ ਅੱਜ ਤੋਂ 30 ਸਾਲ 40 ਸਾਲ 50 ਸਾਲ ਪਹਿਲਾਂ ਇੰਜ ਸੀਗਾ ਹੂੰ ਇੰਜ ਦਾ ਸਾਹਿਤ ਵੀ ਰਚਿਆ ਗਿਆ ਬਹੁਤ ਜ਼ਿਆਦਾ ਉੱਥੇ ਕਹਾਣੀਆਂ ਲਿਖੀਆਂ ਗਈਆਂ ਪੁਘੇਰੇ ਨੂੰ ਲੈ ਕੇ ਕਵਤਾਵਾਂ ਲਿਖੀਆਂ ਗਈਆਂ ਨਾਵਲ ਲਿਖੇ ਗਏ ਉਹ ਸਾਰਾ ਕੁਝ ਸੀ ਹੌਲੀ ਹੌਲੀ ਪ੍ਰਵਾਸ ਦਾ ਰੂਪ ਬਦਲਿਆ ਜੀ ਅੱਜ ਪ੍ਰਵਾਸ ਉਂਝਦਾ ਨਹੀਂ ਹੈ ਜਿਵੇਂ ਅੱਜ ਤੋਂ 40-50 ਸਾਲ ਪਹਿਲਾਂ ਸੀ ਅੱਜ ਲੋਕ ਉੱਥੇ ਜਾਂਦੇ ਨੇ ਬੱਚੇ ਜਾਂਦੇ ਉੱਥੇ ਸੈਟਲ ਹੁੰਦੇ ਬਾਅਦ ਆਪਣੇ ਮਾਪਿਆਂ ਨੂੰ ਬੁਲਾਉਂਦੇ ਉੱਥੇ ਉਹ ਵਿਆਹ ਕਰਾਉਂਦੇ ਉੱਥੇ ਉਹਨਾਂ ਦੇ ਬੱਚੇ ਹੁੰਦੇ ਉੱਥੇ ਉਹਨਾਂ ਦੇ ਬੱਚੇ ਪੜਦੇ ਵੱਡੇ ਹੁੰਦੇ ਉੱਥੇ ਪੜਦੇ ਜੀ ਤੋ ਉਹ ਕੋਸ਼ਿਸ਼ ਕਰਦੇ ਆ ਕਿ ਅਸੀਂ ਇਸ ਦੇਸ਼ ਨੂੰ ਆਪਣਾ ਦੇਸ਼ ਬਣਾਉਣਾ ਇੱਥੋਂ ਦੇ ਵਾਸੀ ਬਣਨਾ ਔਰ ਬਣਦੇ ਨੇ ਉਹ ਉੱਥੇ ਆਪਣਾ ਕਾਰ ਖਰੀਦਦੇ ਉੱਤੇ ਰਹਿੰਦੇ ਆ ਉੱਤੇ ਹੋਰ ਬਹੁਤ ਸਾਰੀਆਂ ਪ੍ਰਾਪਤੀਆਂ ਕਰਦੇ ਹੋ ਤੇ ਹੋਰ ਬਹੁਤ ਸਾਰੀ ਪ੍ਰਾਪਰਟੀ ਬਣਾਉਂਦੇ ਆ ਉੱਤੇ ਉਥੋਂ ਦੀ ਰਾਜਨੀਤੀ ਵਿੱਚ ਦਖਲ ਦਿੰਦੇ ਹੈਗੇ ਆ ਉਥੋਂ ਦੀ ਰਾਜਨੀਤੀ 'ਚ ਉਹਦੇ ਹਥੇ ਆਉਂਦੇ ਆ ਹਥੇ ਆਉਦੇ ਨੇ ਜਾਂ ਜਿੱਤਦੇ ਆ ਲੋਕਾਂ ਦੇ ਨਾਲ ਰਲ ਕੇ ਉਹ ਹੁਣ ਇਸ ਤਰ੍ਹਾਂ ਦਾ ਪ੍ਰਵਾਸ ਹੋ ਗਿਆ ਹੁਣ ਪੂ ਹੇਰੇ ਵਾਲੇ ਦਾ ਸਾਹਿਤ ਜਿਹੜਾ ਉਹ ਨਹੀਂ ਰਚਿਆ ਜਾ ਰਿਹਾ ਹੁਣ ਉਹ ਸਾਹਿਤ ਉਹ ਕਵਤਾ ਲਿਖੀ ਜਾ ਰਹੀ ਹੈ ਜੋ ਉਥੇ ਰਹਿ ਕੇ ਬੰਦਾ ਇੱਕ ਮਲਟੀਕਲਚਰਡ ਸਮਾਜ ਦੇ ਵਿੱਚ ਸਭ ਉਸ ਤਰ੍ਹਾਂ ਦੇ ਲੋਕਾਂ ਦੇ ਵਿੱਚ ਰਹਿੰਦੇ ਹੋયા ਜੋ ਦੇਖਦਾ ਜੋ ਅਨੁਭਵ ਕਰਦਾ ਉਹ ਹੈ ਹਾਂ ਜਿਹੜੇ ਮਾਪੇ ਜਾਂਦੇ ਨੇ ਉਥੇ ਬਜ਼ੁਰਗ ਜਾਂਦੇ ਨੇ ਉਥੇ ਆਪਣੇ ਬੱਚਿਆਂ ਕੋਲ ਉਹ ਕਿਉਂਕਿ 60 70 ਸਾਲ ਇੱਥੇ ਉਹਨਾਂ ਬਤਾਏ ਹੁੰਦੇ ਨੇ 50 ਸਾਲ 60 ਸਾਲ ਉਹ ਇੱਥੋਂ ਦੇ 60 ਸਾਲ ਉਹਨਾਂ ਦੇ ਅੰਦਰ ਪਏ ਆ। ਉਹ ਹੁਣ ਜੇ ਉੱਥੇ ਜਾਣਗੇ ਵੀ ਤੇ ਉਹ ਅੰਦਰੋਂ 60 ਸਾਲ ਨਹੀਂ ਨਿਕਲਨੇ। ਉੱਥੇ ਉਹ ਬੱਚੇ ਦੇ ਘਰ ਚ ਰਹਿ ਰਹੇ ਆਪਣੇ بیٹے ਦੇ ਘਰ ਚ ਰਹਿ ਰਹੇ ਆ ਪਰ ਉਹਨਾਂ ਦੇ ਅੰਦਰ ਇੱਕ ਇਹ ਹੈ ਕਿ ਮੇਰਾ ਘਰ ਉੱਥੇ ਆ। ਉਹ ਕਾਰੋਨਾ ਦਾ ਨਹੀਂ ਬੰਡਦਾ। ਉਹਨਾਂ ਦਾ ਘਰ ਇੱਥੇ ਰਹਿੰਦਾ ਹੈ। ਉਹ ਜਦੋਂ ਕਿਤੇ ਇੱਥੇ ਆਉਂਦੇ ਨੂੰ ਲੱਗਦਾ ਕਿ ਮੈਂ ਆਪਣੇ ਘਰ ਆ ਗਿਆ। ਉੱਥੇ ਉਸ ਘਰ ਚ ਰਹਿੰਦੇ ਆ ਉਹਨਾਂ ਦੇ ਅੰਦਰ ਆਪਣੇ ਘਰ ਦਾ ਅਹਿਸਾਸ ਪੈਦਾ ਹੀ ਨਹੀਂ ਹੁੰਦਾ। ਇਹ ਇੱਕ ਹੈ ਉਸ ਦਾ ਮਤਲਬ ਕਿ ਦੋ ਤਰ੍ਹਾਂ ਦੀਆਂ ਜਿਹੜੀਆਂ ਮੁੱਖ ਸਮੱਸਿਆਵਾਂ ਬਾਕੀ ਸਟਰਗਲ ਹੈ ਪੈਸੇ ਤੇ ਲੇਦੀਸ ਸਮੱਸਿਆ ਹੈ ਦੋ ਤਰ੍ਹਾਂ ਦੀਆਂ ਇੱਕ ਯੂਥ ਦੀ ਸਮੱਸਿਆ ਹੈ ਵਿਦਿਆਰਥੀਆਂ ਦੀ ਸਮੱਸਿਆ ਹੈ ਤੇ ਇੱਕ ਜਿਹੜੇ ਵੱਡੀ ਉਮਰ ਦੇ ਜਿਹੜੇ ਅਥੋਂ ਰਿਟਾਇਰ ਹੋ ਕੇ ਬਤੌਰ ਮਾਂ-ਬਾਪ ਉੱਥੇ ਜਾਂਦੇ ਨੇ ਤਾਂ ਇਹ ਦੋਨਾਂ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਅੰਤਰ ਹੈਗਾ ਤੇ ਜਿਹੜਾ ਯੂਥ ਹੈ ਵਿਦਿਆਰਥੀ ਨੇ ਉਹਨਾਂ ਦੀਆਂ ਸਮੱਸਿਆਵਾਂ ਕਿਸ ਤਰ੍ਹਾਂ ਦੀਆਂ ਹਨ ਉਹਨਾਂ ਦੀ ਸਮੱਸਿਆਵਾਂ ਆਲਾਕ ਨੇ ਜਿਵੇਂ ਵੇਖਿਆ ਬਾਕੀ ਸਾਨੂੰ ਉਥੇ ਆਪਣੇ ਘਰ ਦਾ ਹੀਰਵਾ ਜਿਹੜਾ ਪੰਜਾਬ ਵਾਲਾ ਘਰ ਹੈ ਉਹਨਾਂ ਨੂੰ ਨਹੀਂ ਹੈ ਉਹਨਾਂ ਨੂੰ ਇੱਥੇ ਸਾਡੀ ਪ੍ਰਾਪਰਟੀ ਦੇ ਨਾਲ ਹੀ ਬਹੁਤਾ ਵਾਅ ਵਾਸਤਾ ਨਹੀਂ ਹੈ ਉਹ ਇੱਥੇ ਤਾਂ ਨਹੀਂ ਜਮੀਨਾਂ ਵੀ ਨੇ ਜੇ ਤੁਹਾਡੇ ਘਟ ਕੋਠੀਆਂ ਮਕਾਨ ਨੇ ਉਹ ਇੱਥੇ ਵੀ ਨਹੀਂ ਤਾਂ ਵੀ ਨਹੀਂ ਇੱਥੇ ਆਉਣਾ ਚਾਹੁੰਦੇ ਉਹ ਇੱਥੋਂ ਨਾਲ ਜੁੜੇ ਨਹੀਂ ਉਹ ਜ ਨਹੀਂ ਜੁੜੇ ਜਿਵੇਂ ਅਸੀਂ ਜੁੜੇ ਹਾਂ ਜੁੜੇ ਤਾਂ ਇਹ ਥੋੜਾ ਇਹ ਹੈ ਕਿ ਮੇਰੇ ਬਾਪੂ ਦੀ ਕੋਠੀ ਹੈ ਉਥੇ ਤੇ ਮੇਰੇ ਬਾਪੂ ਦੀ ਜ਼ਮੀਨ ਹੈ ਉਥੇ ਪਰ ਉਹ ਇੰਜ ਨਹੀਂ ਜੁੜੇ ਜਿਵੇਂ ਅਸੀਂ ਸਾਡੀ ਉਮਰ ਦੀ ਸਾਡੀ ਪੀੜੀ ਦੇ ਲੋਕ ਜੁੜੇ ਨੇ ਉਹ ਫਰਕ ਹੈ ਉਹਨਾਂ ਦਾ ਫਿਰ ਉਸ ਤੋਂ ਅਗਲੀ ਪੀੜੀ ਆਉਂਦੀ ਹੈ ਉੱਥੇ ਇੱਕ ਫਿਗਰ ਹੋਰ ਪੈਦਾ ਹੁੰਦਾ ਅਗਲਾ ਫਿਗਰ ਇਹ ਆ ਪਾਸ਼ਾਰਾ ਜੀ ਮਾਂ ਬੋਲੀ ਦਾ ਪਰ ਸਾਡੇ ਅਗਲੇ ਬੱਚੇ ਜਿਹੜੇ ਇੱਥੇ ਪੈਦਾ ਹੋਏ ਆ ਜਾਂ ਇੱਥੇ ਪੜ ਰਹੇ ਆ ਜਾਂ ਇੱਥੇ ਵੱਡੇ ਹੋ ਰਹੇ ਆ ਕੀ ਉਹ ਸਾਡੀ ਮਾਂ ਬੋਲੀ ਸਿੱਖਣਗੇ ਕੀ ਉਹ ਸਾਡੀ ਮਾਂ ਬੋਲੀ ਚ ਗੱਲ ਕਰਨਗੇ ਕੀ ਉਹ ਸਾਡੀ ਬੋਲੀ ਸਮਝਣਗੇ ਇਹ ਬੜੀ ਵੱਡੀ ਇੱਕ ਸਮੱਸਿਆ ਉੱਤੇ ਹੈਗੀ ਹੈ ਜਿਹਦੇ ਵਾਸਤੇ ਸਾਡਾ ਸਮਾਜ ਉੱਤੇ ਕੋਸ਼ਿਸ਼ ਵੀ ਕਰ ਰਿਹਾ ਹੈ ਗੁਰਦੁਆਰਿਆਂ ਦੇ ਵਿੱਚ ਕਲਾਸਾਂ ਲੱਗਦੀਆਂ ਨੇ ਕੁਝ ਸਕੂਲਾਂ ਦੇ ਵਿੱਚ ਇਹ ਜਿਹੜੀਆਂ ਲੈਂਗੁਏਜਸ ਹੈਗੀਆਂ ਇਹਨਾਂ ਦੀ ਕਲਾਸ ਲੱਗਦੀ ਹਫਤੇ 'ਚ ਇੱਕ ਦਿਨ ਕੁਝ ਨਿੱਜੀ ਤੌਰ ਤੇ ਸੰਸਥਾਵਾਂ ਆਪਣੀ ਵੱਲੋਂ ਯਤਨ ਕਰਕੇ ਕੋਈ ਮੁਕਾਬਲੇ ਬੱਚਿਆਂ ਦੇ ਕਰਵਾਉਂਦੇ ਨੇ ਇੰਜ ਦੇ ਭਾਸ਼ਾ ਨੂੰ ਲੈ ਕੇ ਸੱਭਿਆਚਾਰ ਨੂੰ ਲੈ ਕੇ ਮਾ ਕੋ ਕਲਾਵਾਂ ਨੂੰ ਲੈ ਕੇ ਇਸ ਤਰ੍ਹਾਂ ਯਤਨ ਵੀ ਹੋ ਰਿਹਾ ਹੈ ਤੇ ਮਾਂ ਬੋਲੀ ਵਾਸਤੇ ਪਰ ਇੱਕ ਇਹ ਸਮੱਸਿਆ ਉੱਥੇ ਪੈਦਾ ਜਰੂਰ ਹੋ ਰਹੀ ਹੈ ਕਿ ਸਾਡੇ ਬੱਚੇ ਜਿਹੜੇ ਉੱਥੇ ਪੜੇ ਉੱਥੇ ਵੱਡੇ ਹੋ ਰਹੇ ਆ ਉਥੋਂ ਦੇ ਸਕੂਲਾਂ 'ਚ ਪੜ ਰਹੇ ਆ ਉਥੋਂ ਦੇ ਸਮਾਜ 'ਚ ਵਿਚਰ ਰਹੇ ਆ ਵੱਡੇ ਹੋ ਰਹੇ ਆ ਉਹ ਬੱਚੇ ਕੱਲ ਨੂੰ ਪੰਜਾਬੀ ਪੜ ਲੈਣਗੇ ਪੰਜਾਬੀ ਸਮਝ ਲੈਣਗੇ ਪਰ ਅਸੀਂ ਕਹੀਏ ਕਿ ਪੰਜਾਬੀ 'ਚ ਕਵਤਾਵਾਂ ਲਿਖਣਗੇ ਪੰਜਾਬੀ 'ਚ ਕਹਾਣੀਆਂ ਲੱਗਣਗੇ ਇਹਦੀ ਸੰਭਾਵਨਾ ਬਹੁਤ ਘੱਟ ਨਜ਼ਰ ਆਉਂਦੀ ਹੈ ਜੀ ਤੇ ਕਵਤਾ ਦਿਨ ਆਲ ਜਾਂ ਕਵਤਾ ਦੀ ਜਿਹੜੀ ਰਚਨਾ ਹੈ ਇਹ ਤੁਸੀਂ ਇੱਥੇ ਹੀ ਆਰੰਭ ਕਰ ਦਿੱਤੀ ਸੀਗੀ ਹਾਂ ਹਾਂ ਠੀਕ ਹੈ ਨਾ ਕਾਫੀ ਸਾਰੀਆਂ ਤੁਹਾਡੀਆਂ ਕਿਤਾਬਾਂ ਲੇਕਿਨ ਜਦੋਂ ਤੁਸੀਂ ਪ੍ਰਵਾਸ ਕਰਦੇ ਹੋ ਆਪਣੇ ਬੱਚਿਆਂ ਦੇ ਕੋਲ ਕੈਨੇਡਾ ਜਾਣੇ ਹੋ ਉੱਥੇ ਰਹਿਨੇ ਹੋ ਉੱਥੋਂ ਦੇ ਵਿੱਚ ਰਚਨ ਮਚਨ ਦੀ ਕੋਸ਼ਿਸ਼ ਕਰਦੇ ਹਾਂ ਜਿਦੇ ਵਿੱਚ ਕਾਫੀ ਹੱਦ ਤੱਕ ਤੁਸੀਂ ਕਾਮਯਾਬ ਵੀ ਹੁੰਨੇ ਹੋ ਤਰ੍ਹਾਂ ਤਰ੍ਹਾਂ ਦੀਆਂ ਸਰਗਰਮੀਆਂ ਵਿੱਚ ਸ਼ਮੂਲੀਅਤ ਕਰਦੇ ਹੋ ਤੋ ਉਤਸੋਬਾਦ ਜਿਹੜੀ ਕਵਿਤਾ ਤੁਸੀਂ ਰਚੀ ਹੈ ਜਾਂ ਵਾਰਤਕ ਜਿਹੜੀ ਰਚੀ ਹੈ ਉਹਦੇ ਚ ਕਿੰਨਾ ਤੁਸੀਂ ਅੰਤਰ ਜਿਹੜਾ ਉਹ ਮਹਿਸੂਸ ਕਰਦੇ ਹੋ ਤੇ ਮੈਂ ਵੀ ਦੱਸਣਾ ਚਾਹਾਂਗਾ ਕਿ ਹੁਣ ਤੱਕ ਇਹਨਾਂ ਦੀਆਂ ਬਲਵਿੰਦਰ ਫੁਰੰਦੀਆਂ 10 ਦੇ ਕਰੀਬ ਜਿਹੜੀਆਂ ਕਵਿਤਾ ਤੇ ਵਾਰਤਕ ਦੀਆਂ ਪੁਸਤਕਾਂ ਆ ਚੁੱਕੀਆਂ ਨੇ ਪਹਿਲਾਂ ਇਹਨਾਂ ਨੇ ਕਵਿਤਾ ਤੋਂ ਜਿਹੜੀ ਕਲਮ ਚਲਾਣੀ ਸ਼ੁਰੂ ਕੀਤੀ ਉਸ ਤੋਂ ਬਾਅਦ ਇਹ ਵਰਤਾਰਤਕ ਵੱਲ ਪਰਵੇਸ਼ ਕੀਤੇ ਨੇ ਤੇ ਇਹ ਸਵਾਲ ਵੀ ਬਾਅਦ ਵਿੱਚ ਅਸੀਂ ਇਹਨਾਂ ਨੂੰ ਪੁੱਛਾਂਗੇ ਕਿ ਕਵਿਤਾ ਤੋਂ ਵਾਰਤਕ ਤੱਕ ਦਾ ਜਿਹੜਾ ਸਫ਼ਰ ਹੈ ਉਹਦੇ ਪਿੱਛੇ ਕਿਹੜੇ ਕਾਰਨ ਨੇ ਅ ਤੋ ਕੀ ਅੰਤਰ ਹੈ ਉਥੇ ਕੈਨੇਡਾ ਜਾ ਕੇ ਕੈਨੇਡਾ ਦੇ ਜੀਵਨ ਦੇ ਵਿੱਚ ਵਿਚਰਦੇ ਹੋਏ ਤੁਹਾਡੀ ਲੇਖਣੀ 'ਚ ਕੀ ਅੰਤਰ ਆਇਆ ਹੈ ਉਥੋਂ ਦੇ ਅਨੁਭਵ ਜਿਹੜੇ ਅਨੁਭਵ ਇਥੋਂ ਦੇ ਸਮਾਜ ਚ ਰਹਿੰਦੇ ਆ ਹੋਏ ਮੈਨੂੰ ਉਹ ਮੈਂ ਇੱਥੇ ਕਵਤਾਵਾਂ ਚ ਲਿਖੇ ਜਿਹੜੇ ਉੱਥੇ ਗਏ ਉੱਥੋਂ ਦੇ ਸਮਾਜ ਵਿੱਚ ਰਹਿੰਦੇ ਆ ਜਿਹੜੇ ਅਨੁਭਵ ਹੋਏ ਉਹ ਵੱਖਰੇ ਨੇ ਉਹ ਵੱਖਰੇ ਸਨ ਉਹ ਵੱਖਰੇ ਹੋਣਗੇ ਹਰ ਬੰਦੇ ਦੇ ਜਦੋਂ ਉੱਥੇ ਜਾ ਕੇ ਉਹ ਸਮਾਜ ਚ ਰਹੇਗਾ ਜੀ ਉਹ ਸਮਾਜ ਦੇ ਵਿੱਚ ਰਹਿ ਰਿਹਾ ਜੇ ਉਹ ਉੱਥੇ ਬੈਠਾ ਵੀ ਪੰਜਾਬ 'ਚ ਹੀ ਰਹਿ ਰਿਹਾ ਉਹਦੀ ਮਾਨਸਿਕਤਾ ਇੱਥੇ ਹੀ ਬੈਠੀ ਆ ਫੇਰ ਨਹੀਂ हां जी ਉਥੇ ਉਹ ਸਮਾਜ ਦਾ ਵਿਚਰਦਾ ਹੈਗਾ ਉਹ ਸਮਾਜ ਨੂੰ ਸਮਝਣ ਦੀ ਕੋਸ਼ਿਸ਼ ਕਰਦਾ ਉਹਨਾਂ ਲੋਕਾਂ ਦੀਆਂ ਪਰੇਸ਼ਾਨੀਆਂ ਨੂੰ ਜਾਣਨ ਦੀ ਕੋਸ਼ਿਸ਼ ਕਰਦਾ ਉਥੇ ਵਿਦਿਆਰਥੀ ਜਿਹੜੇ ਨੇ ਗਏ ਵਿਦਿਆਰਥੀ ਵੀ ਜਿਹੜੇ ਉਹਨਾਂ ਦੀਆਂ ਕੀ ਸਮੱਸਿਆਵਾਂ ਨੇ ਉਥੇ ਜਿਹੜੇ ਮਾਪੇ ਗਏ ਉਹਨਾਂ ਦੀ ਕੀ ਨੇ ਜਿਹੜੇ ਵਰਕ ਪਰਮਿਟ ਤੇ ਗਏ ਉਹਨਾਂ ਦੇ ਕੀ ਨੇ ਜਿਹੜੇ ਹੋਰ ਸਟੇਟਸ ਤੇ ਉਥੇ ਰਹਿ ਰਹੇ ਉਹਨਾਂ ਦੀ ਕੀ ਸਮੱਸਿਆਵਾਂ ਨੇ ਉਹਨਾਂ ਨੂੰ ਜੇ ਉਹ ਵੇਖਦਾ ਸੋਚਦਾ ਸਮਝਦਾ ਹੈ ਤੇ ਫਿਰ ਉਹਦੀਆਂ ਰਚਨਾਵਾਂ ਚ ਉਹਦੀਆਂ ਕਵਤਾਵਾਂ ਚ ਉਹਦੀਆਂ ਕਹਾਣੀਆਂ ਚ ਉਹ ਹੀਰਵਾ ਵੀ ਰਹੇਗਾ ਉਹ ਅਨੁਭਵ ਵੀ ਨਹੀਂ ਰਹਿਣਗੇ ਕਿ ਨਵੇਂ ਅਨੁਭਵ ਨਵੇਕਲੇ ਅਨੁਭਵ ਉਹਦੀਆਂ ਰਚਨਾਵਾਂ ਚ ਆਉਣਗੇ ਮੈਂ ਵੀ ਕੋਸ਼ਿਸ਼ ਕੀਤੀ ਹੈ ਕਿ ਇਸ ਤਰ੍ਹਾਂ ਦੇ ਅਨੁਭਵ ਜਿਹੜੇ ਜਿਹੜੇ ਉੱਥੇ ਜਾ ਕੇ ਮੈਨੂੰ ਹੋਏ ਇੱਥੇ ਨਹੀਂ ਸੀ ਇੱਥੋਂ ਨਾਲੋਂ ਅਲੱਗ ਨੇ ਵੱਖਰੇ ਨੇ ਉਹਨਾਂ ਨੂੰ ਮੈਂ ਆਪਣੀ ਕਵਤਾਵਾਂ ਜਾਂ ਆਪਣੀਆਂ ਵਾਰਤਕ ਦੇ ਵਿੱਚ ਲੈ ਕੇ ਆਵਾ ਤੇ ਮੈਂ ਕੋਸ਼ਿਸ਼ ਕੀਤੀ ਹੈ ਹਾਂ ਬਹੁਤ ਅੱਛੇ ਤੋਂ ਇੱਕ ਖਾਸ ਜਿਹੜੀ ਗੱਲ ਮੈਂ ਨੋਟ ਕੀਤੀ ਹੈ ਤੁਹਾਡੀਆਂ ਕਵਿਤਾਵਾਂ ਦੇ ਵਿੱਚ ਤੁਹਾਡੀਆਂ ਰਚਨਾਵਾਂ ਦੇ ਵਿੱਚ ਖਾਸ ਤੌਰ ਤੇ ਜਿਹੜੀਆਂ ਹੁਣ ਤੁਸੀਂ ਲਿਖ ਰਹੇ ਹੋ ਕਿ ਉਹਦੇ ਵਿੱਚ ਕਮਾਲ ਦੀ ਜਿਹੜੀ ਕਲਪਨਾ ਅਡਾਰੀ ਮਿਲਦੀ ਹੈਗੀ ਆ ਇੱਕ ਇਹ ਕਵਤਾ ਇੱਥੇ ਮੈਂ ਨੋਟ ਕੀਤੀ ਹੋਈ ਸੀ ਢਲ ਗਈ ਸ਼ਾਮ ਸਾਂਭਦਿਆਂ ਹੂੰ ਉਹਦੇ ਵਿੱਚ ਕਮਾਲ ਦੇ ਢੰਗ ਦੇ ਨਾਲ ਜਿਹੜੀ ਕਲਪਨਾ ਅਡਾਰੀ ਦਾ ਤੁਸੀਂ ਪ੍ਰਯੋਗ ਕੀਤਾ ਤੇ ਮੈਂ ਇਸ ਪ੍ਰਸੰਗ 'ਚ ਇਹ ਗੱਲਾਂ ਕਰਨੀਆਂ ਚਾਹਾਂਗਾ ਕਿ ਹੁਣੇ-ਹੁਣੇ ਤੁਹਾਡੀਆਂ ਦੋ ਨਵੀਆਂ ਪੁਸਤਕਾਂ ਯਾਨੀ ਇੱਕ ਕਵਿਤਾ ਦੀ ਆਈ ਹੈ ਦੂਸਰੀ ਵਾਰਤਕ ਦੀ ਆਈ ਹੈ ਤੇ ਜਿਹੜੀ ਕਵਿਤਾ ਦੀ ਹੈ ਉਹ ਬਹਿਰ ਉਹਦਾ ਤੁਸੀਂ ਨਾਂ ਰੱਖਿਆ ਹੈ ਤੇ ਦੂਸਰੀ ਹੈਗੀ ਹੈ ਪਰਵਾਸ ਦੇ ਸਰੋਕਾਰ ਜਿਹੜੀ ਆ ਬਿਲਕੁਲ ਹੁਣੇ-ਹੁਣੇ ਆਈ ਹੈ ਅ ਅਜੇ ਉਹ ਸ਼ਾਇਦ ਬਹੁਤੇ ਹੱਥਾਂ 'ਚ ਵੀ ਨਹੀਂ ਪਹੁੰਚੀ ਹੈ ਤਾਂ ਇਹ ਜਿਹੜੀ ਬਹਿਰ ਦੀ ਕਵਤਾ ਹੈ ਉਹ ਅਲੱਗ ਤਰ੍ਹਾਂ ਦੀ ਕਵਤਾ ਹੈ ਇੱਕ ਤੁਹਾਡਾ ਅਗਲਾ ਪੜਾਅ ਹੈ ਉਹਨੂੰ ਬੜੇ ਸਮਝ ਸਲੀਕੇ ਦੇ ਨਾਲ ਤੁਸੀਂ ਉਸ ਕਿਤਾਬ ਨੂੰ ਤਿੰਨ ਭਾਗਾਂ ਦੇ ਵਿੱਚ ਵੰਡਿਆ ਹੈ ਔਰ ਬਾਖੂਬੀ ਵੰਡਿਆ ਹੈ ਉਹਦਾ ਇੱਕ ਖਾਸ ਮਕਸਦ ਹੈਗਾ ਤਾਂ ਬਹਿਰ ਦੇ ਵਿੱਚ ਜਿਹੜੀ ਕਵਤਾ ਹੈ ਵੱਖ-ਵੱਖ ਤਰ੍ਹਾਂ ਦੀ ਉਹਦੇ ਬਾਰੇ ਮੈਂ ਤੁਹਾਡੇ ਤੋਂ ਜਾਨਣਾ ਚਾਹਾਂਗਾ ਬਹਿਰ ਦੇ ਵਿੱਚ ਤਿੰਨ ਭਾਗ ਕੀਤੇ ਨੇ ਵਿੱਚ ਦੇ ਪਹਿਲੇ ਭਾਗ ਵਿੱਚ ਪ੍ਰਵਾਸ ਨਾਲ ਸੰਬੰਧਿਤ ਕਵਤਾਵਾਂ ਨੇ ਉਹ ਜਿਵੇਂ ਪਹਿਲਾਂ ਆਪਾਂ ਗੱਲ ਕਰਦੇ ਹਟੇ ਕਿ ਜਿਹੜੇ ਪ੍ਰਵਾਸ ਦੇ ਵਿੱਚ ਉੱਥੇ ਰਹਿੰਦੇ ਆ ਮੈਨੂੰ ਅਨੁਭਵ ਹੋਏ ਉਹਨਾਂ ਦੀ ਗੱਪ ਤਾਂ ਮਾਣੇ ਉਹਨਾਂ ਦੇ ਇੱਕ ਵੇਖੋ ਅਨੁਭਵੇ ਆਪਾਂ ਹਰ ਬੰਦੇ ਜਾਣਦੇ ਆ ਕਿ ਉਥੇ ਬੇਸਮੈਂਟਾਂ ਦਾ ਕਲਚਰ ਹੈ ਸਾਡੇ ਇੱਥੇ ਬੇਸਮੈਂਟ ਜੇ ਹੈਗੀ ਇਨਾਂ ਕੋਲੇ ਉਹਦੀ ਵਰਤੋਂ ਕਿਸੇ ਹੋਰ ਤਰ੍ਹਾਂ ਹੁੰਦੀ ਹੈ ਉਥੇ ਸਟੂਡੀਓ ਬਣਾਇਆ ਇਹਨਾਂ ਨੇ ਕਿਸੇ ਹੋਰ ਨਹੀਂ ਉਥੇ ਆਪਣਾ ਕੋਈ ਪਾਰਕਿੰਗ ਲਈ ਬਣਾਈ ਹੋ ਜਾਈ ਉਹਥੇ ਜਿਹੜੀ ਬੇਸਮੈਂਟ ਹੈ ਉਹ ਤੁਹਾਡੇ ਰਹਿਣ ਵਾਸਤੇ ਘਰ ਹੈ ਉੱਥੇ ਜਾ ਕੇ ਜਦੋਂ ਅਸੀਂ ਪਹਿਲੀ ਵਾਰ ਨਵੇਂ-ਨਵੇਂ ਜਾਂਦੇ ਆ ਸਾਡਾ ਆਪਣਾ ਘਰ ਨਹੀਂ ਹੁੰਦਾ ਅਸੀਂ ਬੇਸਮੈਂਟਾਂ ਦੇ ਵਿੱਚ ਥੱਲੇ ਉਤਰ ਕੇ ਕਿਰਾਏ ਤੇ ਰਹਿਨੇ ਆ ਉੱਥੇ ਜਿਹੜਾ ਰਹਿਣਾ ਹੈ ਉਹ ਜਿਵੇਂ ਇੱਥੋਂ ਅਸੀਂ ਗਏ ਆਪਣੀਆਂ ਕੋਠੀਆਂ ਛੱਡ ਕੇ ਘਰ ਛੱਡ ਕੇ ਖੁੱਲੇ ਡੁੱਲੇ ਵੇੜਿਆਂ ਵਾਲੇ ਤੇ ਜਾ ਕੇ ਸਾਨੂੰ ਬੇਸਮੈਂਟ ਚ ਜਾ ਕੇ ਰਹਿਣਾ ਪੈਂਦਾ ਹੈ ਤੇ ਉਹ ਜੋ ਮਤਲਬ ਤੁਹਾਨੂੰ ਜੋ ਵੀ ਅਹਿਸਾਸ ਹੁੰਦੇ ਆ ਉਹ ਕੌੜੇ ਅਹਿਸਾਸ ਹੁੰਦੇ ਆ ਉਹ ਦੁਖਦਾਇਕ ਹੁੰਦੇ ਆ ਉਹ ਪੀੜ ਤੇ ਵਾਲੇ ਪੀੜਾ ਵਾਲੇ ਹੁੰਦੀ ਆ ਤੇ ਉਹ ਅਨੁਭਵ ਜਿਹੜੇ ਨੇ ਉਹਨਾਂ ਨੂੰ ਮੈਂ ਕਵਤਾਵਾਂ ਚ ਲਿਖਿਆ ਬੀਸਮੈਟ ਜਾਂਦਾ ਬੰਦਾ ਕੀ ਸੋਚਦਾ ਪਾਰਕਾਂ ਜਾ ਕੇ ਬੰਦੇ ਜਿਹੜੇ ਕਿਸ ਤਰ੍ਹਾਂ ਕਿਹੋ ਜਿਹੀ ਗੱਲਾਂ ਕਰਦੇ ਉਹ ਪਰਿਵਾਰਕ ਗੱਲਾਂ ਰਾਇਨੀ ਤੇ ਗੱਲਾਂ ਸਮਾਜੀ ਗੱਲਾਂ ਉਹਨਾਂ ਦੇ ਮਹਾਂਦਰੇ ਕਿ ਹੋ ਜੇ ਨੇ ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਉਸ ਤਰ੍ਹਾਂ ਦੀ ਕਵਤਾਵਾਂ ਲਿਖੀਆਂ ਫਿਰ ਘਰ ਦੇ ਵਿੱਚ ਰਹਿੰਦੇ ਆ ਛੋਟੇ ਛੋਟੇ ਬੱਚੇ ਪਾਲਦੇ ਆ ਆਪਣੇ ਜਿਹੜੇ ਗ੍ਰੈਂਡਕਿਡਸ ਆ ਜੀ ਉਹ ਜੇ ਮੇ ਆਪਣੀ ਕਹਾਵਤ ਵੀ ਆ ਕਿ ਕਿਹਾਂ ਦੇ ਹੁੰਦੇ ਆ ਬੱਚੇ ਨਾਲੋਂ ਜਿਹੜਾ ਵਿਆਹ ਨਾਲ ਤਾਂ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਹੈ ਤੇ ਉਹ ਉਹਨਾਂ ਦੇ ਨਾਲ ਜਿਹੜਾ ਤੇਮ ਉਹ ਹੁੰਦਾ ਹੈ ਉਹਨਾਂ ਨੂੰ ਪਾਲਦੇ ਆਂ ਜਿ ਉਹਨਾਂ ਨੂੰ ਵੱਡੇ ਹੁੰਦੇ ਜਦੋਂ ਅਸੀਂ ਦੇਖਦੇ ਆਂ ਹੌਲੀ-ਹੌਲੀ ਤੇ ਉਹਨਾਂ ਦੀ ਜਿਵੇਂ ਗੱਲਾਂ ਕਰਨ ਦੀ ਕੋਸ਼ਿਸ਼ ਕਰਦੇ ਜਿਵੇਂ ਉਹ ਸਮਝਾਉਣ ਦੀ ਕੋਸ਼ਿਸ਼ ਕਰਦੇ ਜਾਂ ਸਾਰਾ ਆਪਣੇ ਉਹ ਸਾਰਾ ਕੁਝ ਮੇਰੀ ਕਪਤਾਵਾ ਚ ਉਦਾਰਿਆ ਜੀ ਉਹ ਦੂਜਾ ਭਾਗ ਉਹ ਹੈ ਬਹਿਰ ਨਾਲ ਜਿਹੜੀ ਕਪਤਾਵਾ ਨੇ ਉਹਦੇ ਵਿੱਚ ਉਹਨਾਂ ਬੱਚਿਆਂ ਨੂੰ ਲੈ ਕੇ ਜਾਂ ਉਹ ਪੋਤੀ ਸਾਡੀ ਬਹਿਰ ਉਹਨੂੰ ਲੈ ਕੇ ਲਿਖੀਆਂ ਕਪਤਾਵਾ ਉਹ ਨਹੀਂ ਉਹਦੇ ਵਿੱਚ ਸ਼ਾਮਲ ਤੀਜਾ ਭਾਗ ਜਿਹੜਾ ਥਿਆਂ ਦੇ ਨਕਸ਼ ਉਹ ਉਸ ਤੋਂ ਬਿਨਾ ਬਿਨਾ ਜਿਹੜੇ ਮੈਂ ਹੋਰ ਵਿਸ਼ਿਆਂ ਤੇ ਕਵਤਾਵਾਂ ਲਿਖੀਆਂ ਨੇ ਹੋਰ ਵਿਸ਼ਿਆਂ ਚ ਔਰਤਾਂ ਵੀ ਨੇ ਬਿਰਕ ਵੀ ਨੇ ਸਮਾਜਿਕਤਾ ਵੀ ਹੈ ਸਾਰਾ ਕੁਝ ਹੀ ਹੈ ਕਿਸਾਨੀ ਨਾਲ ਸੰਬੰਧ ਵੀ ਇੱਕ ਦੋ ਕਵਤਾਵਾਂ ਨੇ ਇੱਕ ਦੀ ਕਵਤਾ ਸ਼ਾਇਦ ਉਹ ਕਰੋਨਾ ਨਾਲ ਸੰਬੰਧਿਤ ਵੀ ਹੋਵੇ ਇਹ ਜਿਹੜੇ ਅਲੱਗ-ਅਲੱਗ ਵਿਸ਼ਿਆਂ ਨਾਲ ਸੰਬੰਧਿਤ ਕਵਤਾਵਾਂ ਨੇ ਉਹ ਥਿਆਂ ਦੇ ਨਕਸ਼ ਵਿੱਚ ਤੋ ਇਸ ਤਰ੍ਹਾਂ ਉਹ ਤਿੰਨ ਭਾਗ ਨੇ ਉਸਤੇ ਔਰ ਉਹ ਤਿੰਨੇ ਭਾਗ ਜਿਹੜੇ ਨੇ ਇੱਕ ਕਿਤਾਬ ਦੇ ਵਿੱਚ ਬਹਿਰ ਨਾਲ ਜਿਹੜੀ ਹੈ ਔਰ ਲੋਕੀ ਉਹਨੂੰ ਕਾਫੀ ਪਸੰਦ ਕਰ ਰਹੇ ਕਾਫੀ ਚਰਚਾ ਉਹਦੀ ਹੋ ਰਹੀ ਹੈ ਜਿਹੜੀ ਦੂਜੀ ਕਿਤਾਬ ਤੁਸੀਂ ਗੱਲ ਕੀਤੀ ਹੈਗੀ ਪ੍ਰਵਾਸ ਦੇ ਸਰੋਕਾਰ ਹਾਂ ਉਹਦੇ ਵਿੱਚ ਵੀ ਮੈਂ ਮਲਵਿੰਦਰ ਜੀ ਪੁੱਛਣਾ ਚਾਹਾਂਗਾ ਕਿ ਉਹਦੇ ਵਿੱਚ ਜਦੋਂ ਅਨੁਸਾਰ ਹੀ ਨੂੰ ਅਸੀਂ ਵਿਸ਼ਾ ਵਾਰ ਪੜਦੇ ਹਾਂ 1 2 3 4 ਤੇ ਉਹ ਕਾਫੀ ਸਾਰਾ ਜਿਹੜਾ ਚਾਨਣਾ ਹੈ ਜਾਣਕਾਰੀ ਕੈਨੇਡਾ ਬਾਰੇ ਕੈਨੇਡਾ ਦੇ ਵੱਖ-ਵੱਖ ਸ਼ਹਿਰਾਂ ਬਾਰੇ ਉੱਥੋਂ ਦੇ ਜਨ ਜੀਵਨ ਬਾਰੇ ਉਥੋਂ ਦੇ ਕਲਚਰ ਬਾਰੇ ਲੋਕਾਂ ਬਾਰੇ ਪੰਜਾਬੀਆਂ ਬਾਰੇ ਜਾਣਕਾਰੀ ਮਿਲ ਜਾਂਦੀ ਹੈ ਕਿ ਤੋ ਉਹ ਕਿਤਾਬ ਜਿਹੜੀ ਹੈ ਸਮੁੱਛ ਦੇ ਵਿੱਚ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਮੈਂ ਉਹ ਮੇਰੇ ਉਹ ਚ ਕੁਝ ਆਰਟੀਕਲ ਜਿਹੜੇ ਮੇਰੀ ਪਹਿਲਾ ਵਾਰਤਿਕ ਦੀ ਕਿਤਾਬ ਆਈ ਨਾ ਚੁੱਪ ਦਾ ਮਰਮ ਪਛਾਣੀਏ ਜੀ ਉਹਦੇ ਵਿੱਚ ਲਾਸਟ ਵਿੱਚ ਉਹ ਸ਼ਾਮਿਲ ਕੀਤੇ ਸੀ ਕੁਝ ਫਿਰ ਮੈਂ ਜਦੋਂ ਹੋਣ ਗਿਆ ਉੱਥੇ ਫਿਰ ਉੱਥੇ ਰਹਿੰਦਿਆਂ ਸਵਾ ਸਾਲ ਡੇਢ ਸਾਲ ਮੈਂ ਹੋਰ ਬਹੁਤ سارے ਆਰਟੀਕਲ ਲਿਖੇ ਉਥੋਂ ਦੇ ਬਾਰੇ ਉਥੇ ਜੋ ਵੀ ਵਾਪਰ ਹੋ ਰਿਹਾ ਘਟਨਾਵਾਂ ਹੋ ਰਹੀਆਂ ਉਹ ਲਿਖੇ ਮੈਂ ਫਿਰ ਮੈਨੂੰ ਲੱਗਾ ਕਿ ਨਹੀਂ ਇਹ ਸਾਰੇ ਜਿਹੜੇ ਪ੍ਰਵਾਸ ਨਾਲ ਸੰਬੰਧਿਤ ਨੇ ਇਹ ਨੂੰ ਕਿਸੇ ਕਿਤਾਬ 'ਚ ਸੰਭਲਾ ਬਣਦਾ ਹੈ ਦੂਜੀ ਗੱਲ ਜਿਹੜੀ ਤੁਸੀਂ ਕੀਤੀ ਕਲਪਨਾ ਵਾਲੀ ਤੁਹਾਡੀ ਕਲਪਨਾ ਤੁਹਾਡੇ ਜਿਹੜੀ ਹੈ ਨਾ ਇਹ ਆਪਣੇ ਆਪ ਹੀ ਤੁਹਾਡੇ ਅੰਦਰ ਇੱਕ ਪੈਦਾ ਹੁੰਦਾ ਅਹਿਸਾਸ ਜਦੋਂ ਤੁਸੀਂ ਪੜਦੇ ਹੋ ਤੁਸੀਂ ਕਿੰਨਾ ਕੁ ਪੜਦੇ ਹੋ ਕਿੰਨਾ ਸਾਹਿਤ ਪੜਿਆ ਹੈ ਮੈਂ ਅੱਜ ਵੀ ਜਦੋਂ ਕਿਤੇ ਕੱਲਾ ਬੈਠਾ ਸੋਚਦਾ ਨਾ ਜਿਹੜਾ ਪੁਰਾਣਾ ਸਾਹਿਤ ਸੀ ਕਲਾਸਿਕਲ ਸਾਹਿਤ ਉਹਨਾਂ ਕਿਤਾਬਾਂ ਦੇ ਨਾਂ ਸੁਣਦਾ ਪੜ੍ਹਦਾ ਵਾਂ ਜਾਂ ਉਹਨਾਂ ਦੇ ਬਾਰੇ ਕਿਸੇ ਕੋਲ ਗੱਲ ਸੁਣਦਾ ਤਾਂ ਮੈਨੂੰ ਲੱਗਦਾ ਕਿ ਯਾਰ ਮੈਂ ਤੇ ਅੱਜ ਪੜ੍ਹੇ ਨਹੀਂ ਹੈਗੇ ਅਸੀਂ ਬਹੁਤ ਘੱਟ ਪੜਿਆ ਅਜੇ ਤੇ ਅਸੀਂ ਜਿੰਨਾ ਪੜ੍ਹਦੇ ਆਂ ਜਿੰਨੀਆਂ ਨਵੀਆਂ ਕਿਤਾਬਾਂ ਪੜ੍ਹਦੇ ਜਿੰਨਾ ਨਵਾਂ ਸਾਹਿਤ ਪੜ੍ਹਦੇ ਆਂ ਤੇ ਉਹ ਸਾਡੇ ਅੰਦਰ ਇਹ ਕਲਪਨਾ ਆਪਣੇ ਆਪ ਸਾਡੀ ਜਿਹੜੀ ਆ ਉਹ ਤੇਜ਼ ਹੁੰਦੀ ਜਾਂ ਜੋ ਵੀ ਕਹ ਲੋ ਹੁੰਦੀ ਹੈ ਅਸੀਂ ਕਾਲਪਨਿਕ ਹੁੰਨੇ ਆ ਅਸੀਂ ਉਹਨਾਂ ਗੱਲਾਂ ਨੂੰ ਸੋਚਣ ਲਾਈਂ ਕਈ ਵਾਰ ਆ ਜੀ ਕਿਤਾਬ ਮੇਰੀ ਪੰਜਾਬ ਦੇ ਪ੍ਰਵਾਸ ਦੇ ਸਰੋਕਾਰ ਹੈ ਜੀ ਇਹ ਕੱਲ ਪਸੋਂ ਬੈਠਾ ਮੈਂ ਪੜ ਰਿਆ ਸਾਂ ਇਹਨੂੰ ਤੇ ਪਹਿਲੇ ਚਾਰ ਕਾ ਆਰਟੀਕਲ ਪੜਦਿਆਂ ਪੜਦਿਆਂ ਮੈਂ ਆਪਣੇ ਆਪ ਤੇ ਹੈਰਾਨ ਹੋ ਰਿਹਾ ਤਾਂ ਯਾਰ ਇਹ ਮੈਂ ਲਿਖੇ ਹੈਗੇ ਇੱਕ ਭਾਸ਼ਾ ਵੀ ਤੁਹਾਡੇ ਕੋਲ ਆ ਜਾਂਦੀ ਹੈ ਉਹ ਸਾਰੀ ਭਾਸ਼ਾ ਤੁਹਾਨੂੰ ਕਿਦੋਂ ਸਿੱਖਣੀ ਨਹੀਂ ਪੈਂਦੀ ਕਿਤਾਬਾਂ ਸਿਖਾਉਂਦੀਆਂ ਤੁਹਾਨੂੰ ਵਤ ਵਤ ਸਾਹਿਤ ਪੜੋ ਵਤ ਵਤ ਕਿਤਾਬਾਂ ਪੜੋ ਤੇ ਇਹ ਗੱਲਾਂ ਵੀ ਤੁਹਾਡੀ ਲਿਖਤ ਵਿੱਚ ਤੁਹਾਡੀ ਕਵਿਤਾ ਵਿੱਚ ਤੁਹਾਡੀ ਵਾਰਤਕ ਵਿੱਚ ਆਪਣੇ ਆਪ ਆ ਜਾਂਦੀ ਹੈ ਉਹ ਇੰਜ ਹੀ ਸ਼ਾਇਦ ਹੋਇਆ ਸੀ ਤੁਸੀਂ ਭਾਸ਼ਾ ਦੀ ਮਾਂ ਬੋਲੀ ਦੀ ਦਾ ਜ਼ਿਕਰ ਕੀਤਾ ਹੈ ਤਾਂ ਮੈਂ ਅੱਧਰ ਤੋਂ ਜਾਨਣਾ ਚਾਹਾਂਗਾ ਕਿ ਵਿਦੇਸ਼ਾਂ ਦੇ ਵਿੱਚ ਸੱਤ ਸਮੁੰਦਰ ਪਾਰ ਪੰਜਾਬੀ ਮੀਡੀਆ ਦਾ ਪ੍ਰਚਾਰ ਪ੍ਰਸਾਰ ਕਾਫੀ ਹੈਗਾ ਚਾਹੇ ਉਹ ਪ੍ਰਿੰਟ ਮੀਡੀਆ ਤੇ ਚਾਹੇ ਇਲੈਕਟ੍ਰੋਨਿਕ ਮੀਡੀਆ ਤਾਂ ਤੁਹਾਡਾ ਜਿਹੜਾ ਇਲਾਕਾ ਹੈ ਬ੍ਰੈਂਪਟਨ ਟੋਰਾਂਟੋ ਉਹ ਤਾਂ ਗੜ ਹੈ ਤੋ ਜਿਹੜੀ ਮੀਡੀਆ ਦੀ ਭੂਮਿਕਾ ਹੈ ਉਹਦੇ ਬਾਰੇ ਦੂਸਰਾ ਉਥੇ ਸਾਹਿਤਿਕ ਸੁਭਾਵਾਂ ਕਾਫੀ ਗਿਣਤੀ ਚ ਨੇ ਤੇ ਉਹ ਸਰਗਰਮ ਵੀ ਬਹੁਤ ਨੇ ਕੋਈ ਹਫਤਾ ਕੋਈ ਐਤਵਾਰ ਲੰਘਦਾ ਹੋਏਗਾ ਜਦੋਂ ਉਥੇ 1 2 3 4 ਸਮਾਗਮ ਨਹੀਂ ਹੋ ਰਹੇ ਹੁੰਦੇ ਤੇ ਸਾਰੇ ਲੋਕ ਉਥੇ ਜੁੜਦੇ ਨਹੀਂ ਹਾਂ ਤੋ ਇਹਨਾਂ ਸਰਗਰਮੀਆਂ ਦੇ ਬਾਰੇ ਵਿੱਚ ਜਾਂ ਇਹਨਾਂ ਦੀ ਜਿਹੜੀ ਭੂਮਿਕਾ ਹੈ ਕਿਵੇਂ ਦੇਖਦੇ ਹੋ ਜਿੱਥੋਂ ਤੱਕ ਮੀਡੀਆ ਦਾ ਸਵਾਲ ਹੈ ਨਾ ਕੁਝ ਪਤਾ ਨਹੀਂ ਇਹ ਹੁਣ ਸੋਸ਼ਲ ਮੀਡੀਆ ਆਨ ਕਰਕੇ ਜਾਂ ਜਿਹੜਾ ਹੁਣ ਆਨਲਾਈਨ ਜਿਹੜੇ ਚੈਨਲ ਹੋ ਗਏ ਉਹਦੇ ਕਰਕੇ ਵੀ ਬਹੁਤ ਸਾਰੀਆਂ ਅਖਬਾਰਾਂ ਜਿਹੜੀਆਂ ਉੱਤੇ ਸ਼ਬਦੀਆਂ ਸੀਗੀਆਂ ਹਰ ਹਰ ਹਫਤੇ ਹਰ ਹਫਤੇ ਸ਼ਬਦੀਆਂ ਸੀ ਹੁਣ ਉਹ ਦੋ ਜਾਂ ਤਿੰਨ ਕੰਮਦਰ ਦੇ ਕਾਜੀਤ ਇੱਕ ਦੀ ਅਖਬਾਰ ਹੋ ਰਿਹਾ ਜਿਹੜੀਆਂ ਸ਼ਬਦੀਆਂ ਨੇ ਬਾਕੀ ਸਾਰੀਆਂ ਆਨਲਾਈਨ ਹੋ ਗਈਆਂ ਇਹ ਉਹ ਵਕਤ ਨਾਲ ਹੌਲੀ ਹੌਲੀ ਹੋਇਆ ਸਿਰ ਪਿਆਸ਼ਾ ਦਿੱਤੇ ਵੀ ਪੈ ਰਿਹਾ ਹੋਵੇ ਪੂਰੀ ਦੁਨੀਆ 'ਚ ਪੈ ਰਿਹਾ ਹੋਵੇ ਕਿ ਪ੍ਰਿੰਟ ਮੀਡੀਆ ਦੇ ਉੱਤੇ ਇੱਕ ਇਹ ਤਰ੍ਹਾਂ ਵਕੀ ਤਰ੍ਹਾਂ ਦਾ ਆਏਗਾ कि ਹੁਣ ਉਹ ਹਾਰਡ ਕਾਪੀਆਂ ਨਹੀਂ ਹੁੰਦੀਆਂ ਉਹਦੀਆਂ ਆਨਲਾਈਨ ਤੁਹਾਨੂੰ ਪੜਨਾ ਪੈਂਦਾ ਇਹ ਥੋੜਾ ਅਖਬਾਰਾਂ ਦਾ ਪ੍ਰਿੰਟ মিডিਏ ਦਾ ਹੋਇਆ ਬਾਕੀ ਜਿਹੜੇ ਟੀਵੀ ਨੇ ਉਥੇ ਉਹ ਕੰਮ ਕਰ ਰਹੇ ਆ ਉਹ ਬੜਾ ਵਧੀਆ ਕੰਮ ਕਰ ਰਹੇ ਆ ਉਹ ਖਬਰਾਂ ਜਾਂ ਰੋਜ਼ ਦੀ ਜਾਣਕਾਰੀ ਜਿਹੜੀ ਉਹ ਲੋਕਾਂ ਨੂੰ ਦਿੰਦੇ ਹੀ ਨੇ ਪਲੱਸ ਉਹ ਵਿਦਵਾਨਾਂ ਨੂੰ ਬੁਲਾ ਕੇ ਵਾ ਕੋ ਬਾਹਰਾਂ ਨੂੰ ਬੁਲਾ ਕੇ ਉਹ ਜਿਹੜੀਆਂ ਸਮੱਸਿਆਵਾਂ ਵਧੀਆ ਪਾਉਣ ਗੱਲ ਕਰ ਰਹੇ ਆ ਕਿ ਉੱਥੇ ਆ ਰਹੀਆਂ ਨੇ ਪ੍ਰਵਾਸੀਆਂ ਨੂੰ ਉਹਦੇ ਬਾਰੇ ਗੱਲਬਾਤ ਕਰਦੇ ਰਹਿੰਦੇ ਨੇ ਹੁੰਦੀ ਰਹਿੰਦੀ ਹੈ ਤੇ ਉਹ ਬੜਾ ਵਧੀਆ ਯੋਗਦਾਨ ਇਹਨਾਂ ਦਾ ਬਹੁਤ ਵਧੀਆ ਰੋਲ ਨਿਭਾ ਰਹੇ ਆ ਨੇ ਉਹ ਮੀਡੀਆ ਜਿਹੜਾ ਹੈ ਉੱਥੇ ਬੜਾ ਅੱਛਾ ਕੰਮ ਕਰ ਰਿਹਾ ਉਹ ਹਾਂ ਤਾਂ ਮੈਂ ਤੁਹਾਡੀ ਸ਼ਖਸੀਅਤ ਨੂੰ ਦੋ ਤਿੰਨ ਪਰਤਾਂ ਦੇ ਵਿੱਚ ਦੇਖਦਾ ਹਾਂ ਇੱਕ ਅਧਿਆਪਕ ਦੇ ਤੌਰ ਤੇ ਇੱਕ ਕਵੀ ਦੇ ਤੌਰ ਤੇ ਇੱਕ ਵਾਰਤਕ ਲੇਖਕ ਦੇ ਤੌਰ ਤੇ ਤਾਂ ਇਹਨਾਂ ਤਿੰਨਾਂ ਦੇ ਵਿੱਚੋਂ ਤੁਸੀਂ ਕਿਸ ਨਾਲ ਬਹੁਤ ਨੇੜੇ ਤੋਂ ਜੁੜੇ ਹੋਏ ਹੋ ਇੱਕ ਅਧਿਆਪਕ ਵਜੋਂ ਜਾਂ ਇੱਕ ਕਵੀ ਵਜੋਂ ਜਾਂ ਇੱਕ ਵਾਰਤਕ ਲੇਖਕ ਵਜੋਂ ਅਧਿਆਪਕ ਤੇ ਚਲੋ ਨੌਕਰੀ ਕਰਕੇ 30 ਸਾਲ ਮੈਂ ਰਿਟਾਇਰ ਹੋ ਗਿਆ ਕਵਿਤਾ ਲਿਖ ਰਿਹਾ ਹੈਗਾ ਔਰ ਲਗਾਤਾਰ ਲਿਖ ਰਿਹਾ ਹੈਗਾ 10 ਕਿਤਾਬਾਂ ਵੀ ਛਪ ਗਈਆਂ ਵਾਰਤਕ ਦੀਆਂ ਦੋ ਕਿਤਾਬਾਂ ਆ ਗਈਆਂ ਵਾਰਤਕ ਮੈਨੂੰ ਬਹੁਤ ਤਸੱਲੀ ਦਿੰਦੀ ਹੈ ਇਸ ਕਰਕੇ ਕਿ ਮੈਂ ਜਦੋਂ ਸ਼ੁਰੂ-ਸ਼ੁਰੂ ਚ ਵਾਰਤਕ ਕੋਈ ਲਿਖ ਕੇ ਅਖਬਾਰਾਂ ਨੂੰ ਭੇਜੀ ਤੇ ਆਰਟੀਕਲ ਉੱਤੇ ਛਪੇ ਤੇ ਜਾਂ ਮੈਨੂੰ ਸ਼ੁਰੂਆਤ ਕਿੱਥੋਂ ਹੋਈ ਕਿ ਜਿਵੇਂ ਕੋਈ ਅਧਿਆਪਕ ਰਿਟਾਇਰ ਹੋ ਰਿਹਾ ਉਹਦੀ ਰਿਟਾਇਰਮੈਂਟ ਤੇ ਪ੍ਰਸ਼ੰਸਾ ਪੱਤਰ ਲਿਖਣਾ ਹੁੰਦਾ ਸੀ ਤੇ ਮੇਰੀ ਡਿਊਟੀ ਲੱਗ ਜਾਂਦੀ ਸੀ ਵੀ ਤੂੰ ਇਹ ਪ੍ਰਸ਼ੰਸਾ ਪੱਤਰ ਲਿਖਣਾ ਉਹ ਮੈਨੂੰ ਦੇ ਪ੍ਰਸ਼ੰਸਾ ਪੱਤਰ ਲਿਖਣੇ ਉਹ ਮੈਨੂੰ ਲੱਗਾ ਕਿ ਯਾਰ ਮੇਰੇ ਕੋਲ ਭਾਸ਼ਾ ਹੈ ਮੈਂ ਲਿਖ ਸਕਦਾ ਮੈਂ ਵਾਰਤਕ ਲਿਖ ਸਕਦਾ ਉੱਥੋਂ ਸ਼ੁਰੂ ਹੋਇਆ ਫਿਰ ਹੋਰ ਛੋਟੇ ਆਰਟੀਕਲ ਲਿਖ ਕੇ ਅਖਬਾਰਾਂ ਚਾਪੇ ਫਿਰ ਹੋਰ ਤੋਂ ਇੰਜ ਆਪਣੇ ਆਪ ਹੀ ਜੇ ਤੁਸੀਂ ਅਧਿਐਨ ਕਰਦੇ ਹੋ ਨਾ ਅਧਿਐਨ ਮੂਲਕ ਵਿਧੀ ਤੁਹਾਨੂੰ ਤੁਹਾਡੀ ਵਾਰਤਕ ਦੀ ਇਸ ਗਹਿਰਾਈ ਤੱਕ ਲੈ ਕੇ ਜਾਂਦੀ ਹੈ ਤੁਸੀਂ ਕਿਤੇ ਤੁਹਾਨੂੰ ਕੋਈ ਸਿਖਾਉਂਦਾ ਨਹੀਂ ਤੁਸੀਂ ਸਿੱਖ ਨਹੀਂ ਸਕਦੇ ਤੁਹਾਨੂੰ ਆਪ ਹੀ ਪੜਨਾ ਪੈਂਦਾ ਤੁਹਾਨੂੰ ਆਪ ਹੀ ਜਾਨਣਾ ਪੈਂਦਾ ਆਪਣੇ ਆਪ ਪਾਸ਼ਾ ਜਿਹੜੀ ਹੈ ਵਾਰਤਕ ਵਾਲੀ ਵੀ ਤੁਹਾਡੇ ਕੋ ਆ ਜਾਂਦੀ ਹੈ ਮੈਨੂੰ ਕਈ ਲੋਕਾਂ ਨੇ ਮੇਰੀ ਵਾਰਤਕ ਪੜ੍ਹ ਕੇ ਕਿਹਾ ਜੈ ਤੂੰ ਤੇ ਫਿਲਾਸਫਰ ਹੋ ਗਿਆ ਫਿਲਾਸਫਰ ਫਿਲਾਸਫੀ ਕਿੱਥੋਂ ਆ ਗਈ ਮੇਰੇ ਅੰਦਰ ਮੈਨੂੰ ਨਹੀਂ ਸਮਝ ਪਰ ਹੁੰਦਾ ਇੰਜ ਹੈ ਕਿ ਜਦੋਂ ਤੁਸੀਂ ਬਹੁਤ ਸਾਰਾ ਪੜਦੇ ਹੋ ਸਾਹਿਤ ਬਹੁਤ ਸਾਰਾ ਸਾਹਿਤ ਪੜਦੇ ਹੋ ਵੱਖ-ਵੱਖ ਕਿਤਾਬਾਂ ਵੱਖ-ਵੱਖ ਲੇਖਕਾਂ ਨੂੰ ਪੜਦੇ ਹੋ ਵੱਖ-ਵੱਖ ਭਾਸ਼ਾਵਾਂ ਦਾ ਸਾਹਿਤ ਪੜਦੇ ਹੋ ਤਾਂ ਫਿਰ ਤੁਹਾਡੇ ਅੰਦਰ ਸਾਰਾ ਕੁਝ ਆਪਣੇ ਆਪ ਹੁੰਦਾ ਹੈ ਮੇਰਾ ਮੇਰਾ ਸਵਾਲ ਥੋੜਾ ਜਿਹਾ ਇਸ ਤੋਂ ਅਲੱਗ ਸੀਗਾ ਕਿ ਇੱਕ ਅਧਿਆਪਕ ਵਜੋਂ ਜਾਂ ਮੈਂ ਅਦਵੀ ਸਫਰ ਦੇ ਉੱਪਰ ਜਦੋਂ ਨਜ਼ਰ ਮਾਰਦੇ ਹਾਂ ਤਾਂ ਸਭ ਤੋਂ ਵੱਧ ਤਾਂ ਦੂਸਨਤੁਸ਼ਟੀ ਤੁਸੀਂ ਦੱਸਿਆ ਕਿ ਵਾਰਤਕ ਲਿਖ ਕੇ ਮਿਲਦੀ ਹੈਗੀ ਆ ਵਾਰਤਿਕ ਨੇ ਲੱਕੇ ਮਿਲਦੀ ਐ ਮੈਂ ਦੱਸਾਂ ਵੀ ਜਿਹੜਾ ਅਦਬ ਹੈ ਨਾ ਮੈਂ ਜਦੋਂ ਪਹਿਲੀ ਵਾਰ 2018 ਚ ਗਿਆ ਕੈਨੇਡਾ ਮਲਵਿੰਦਰ ਪਤਾ ਨਹੀਂ ਕਿੰਨੀ ਕੀ ਦੁਨੀਆ ਚ ਹੈਗੇ ਤੁਰੇ ਫਿਰਦੇ ਉੱਥੇ ਕੈਨੇਡਾ ਚ ਵੀ ਬਹੁਤ ਆਉਣਗੇ ਜਾਂਦੇ ਵੀ ਹੋਣਗੇ ਪਰ ਉੱਥੇ ਮੈਨੂੰ ਸਹਿਸਭਾਵਾਂ ਨੇ ਪਛਾਣਿਆ ਉਹਨਾਂ ਨੇ ਮੈਨੂੰ ਮੇਰਾ ਮਾਨ ਸਤਕਾਰ ਕੀਤਾ ਮੇਰਾ ਰੂਬਰੂ ਕੀਤਾ ਲੋਕਾਂ ਨੂੰ ਮੇਰੀ ਜਾਣ-ਪਛਾਣ ਕਰਵਾਈ ਉਹ ਮੈਂ ਸਮਝਦਾ ਉਹ ਮੇਰੀ ਕਵਤਾ ਕਰਕੇ ਮੇਰੀ ਕਵਤਾ ਕਰਕੇ ਮੈਂ ਉਹ ਮੇਰੀ ਕਵਤਾ ਤੋਂ ਪਹਿਲਾਂ ਮੈਂ ਉੱਥੇ ਪਹੁੰਚਿਆ ਸੀਗਾ ਮੇਰੀ ਕਵਤਾ ਕਰਕੇ ਮੈਂ ਉੱਥੇ ਪਹੁੰਚਿਆ ਪਹਿਲਾਂ ਹੀ ਜਦੋਂ ਮੈਂ ਗਿਆ ਤਾਂ ਉਹਨਾਂ ਮੈਨੂੰ ਪਛਾਣਿਆ ਵੀ ਆਏ ਮਲਵਿੰਦਰ ਤੇ ਉਹ ਸਾਹਿਤ ਤੁਹਾਨੂੰ ਤੁਹਾਡੀਆਂ ਹੱਦਾਂ ਤੋਂ ਬਾਹਰ ਬਹੁਤ ਦੂਰ ਸੱਤ ਸਮੁੰਦਰੋਂ ਪਾਰ ਵੀ ਲੈ ਕੇ ਜਾਂਦਾ ਹੈ ਤੇ ਇਹ ਮੈਂ ਵੀ ਉੱਥੇ ਇਹਦੇ ਕਰਕੇ ਪਹੁੰਚਿਆ ਇਸ ਲਈ ਮੈਨੂੰ ਚੰਗਾ ਲੱਗਦਾ ਮਾਣ ਮੈਨੂੰ ਆਪਣੀ ਕਵਤਾ ਤੇ ਵੀ ਜੋ ਵੀ ਮੈਂ ਲਿਖਦਾ ਹਾਂ ਉਹ ਕਵਤਾ ਤੋਂ ਬਾਅਦ ਤੇ ਸਾਹਿਤ ਦੀਆਂ ਤਾਂ ਬਹੁਤ ਵਿਦਾ ਬਹੁਤ ਹੈ ਨਾ ਨਾਵਲ ਹੈ ਨਾ ਟਿਕ ਹੈ ਸਫਰਨਾਮਾ ਹੈ ਜੀਵਨੀ ਹੈ ਤੋ ਅਸੀਂ ਉਮੀਦ ਕਰ ਸਕਦੇ ਹਾਂ ਕਿ ਅੱਗੋਂ ਕੋਈ ਹੋਰ ਇਹ ਜਿਹੜੀ ਮਨਜ਼ਰ ਉਹਦੇ ਇੱਕ ਦੋ ਦੋਸਤਾਂ ਨੇ ਮੈਨੂੰ ਕਿਹਾ ਵੀ ਯਾਰ ਤੇਰੀ ਮੈਂ ਪੜੀ ਵਾਰਤਕ ਦੀ ਕਿਤਾਬ ਤੇ ਤੂੰ ਨਾ ਕੋਈ ਕਹਾਣੀਆਂ ਨਾਵਲ ਲੇਖ ਪਰ ਮੈਨੂੰ ਨਹੀਂ ਲੱਗਦਾ ਕਿ ਮੈਂ ਲਿਖਾਂਗਾ ਨਾ ਮੇਰੇ ਮਨ 'ਚ ਕਦੀ ਇੰਜ ਤਾਂ ਆਇਆ ਹੀ ਨਹੀਂ ਮੈਨੂੰ ਲੱਗਦਾ ਹੈ ਕਿ ਮੈਂ ਜੋ ਵੀ ਲਿਖ ਰਿਹਾ ਹਾਂ ਨਾ ਹੁਣ ਤੱਕ ਕਵਿਤਾ ਤੇ ਵਾਰਤਕ ਮੈਂ ਇਥੋਂ ਤੱਕ ਆਪਣੇ ਆਪ ਨੂੰ ਸੀਮਿਤ ਰੱਖਾਂਗਾ ਜੀ ਕੋ ਹਾਂਜੀ ਤਾਂ ਉਹ ਕਿਹੜੀ ਸ਼ਕਤੀ ਹੈ ਕਿਹੜਾ ਕੋਈ ਲੇਖਕ ਹੈ ਕਿਹੜੀ ਰਚਨਾ ਹੈ ਜਿਸ ਨੇ ਤੁਹਾਨੂੰ ਸਭ ਤੋਂ ਵੱਧ ਪ੍ਰਭਾਵਿਤ ਕੀਤਾ ਬਹੁਤ ਸਾਰੀਆਂ ਕਿਤਾਬਾਂ ਨੇ ਜਦੋਂ ਪੜ੍ਹੀਆਂ ਖਾਸ ਕਰਕੇ ਦੂਜੀਆਂ ਭਾਸ਼ਾਵਾਂ ਨੂੰ ਉਹਨਾਂ ਬਾਅਦ ਕੀਤੀਆਂ ਕਿ ਇਹ ਕਿਤਾਬਾਂ ਪੜ੍ਹਦੇ ਹਿੰਦੀ ਦੇ ਵਿੱਚ ਦੂਜੀਆਂ ਜੀ ਉਹ ਤੁਹਾਨੂੰ ਪ੍ਰਭਾਵਿਤ ਕਰਦੀਆਂ ਨੇ ਜਦੋਂ ਰਸੂਲ ਅਮਜਾ ਤੋਬ ਦੀ ਕਿਤਾਬ ਪੜ੍ਹੀ ਸੀ ਮਾਂ ਕਰਾ ਪੜ੍ਹੀ ਸੀ ਰਚਨ ਖਤਮ ਆਈਆਂ 10 ਦਿਨ ਜਿੰਨਾ ਦੁਨੀਆ ਹਲਾ ਦਿੱਤੀ ਉਹ ਪੜ੍ਹੀ ਸੀ ਇਸ ਤਰ੍ਹਾਂ ਦੀ ਬਲਕਿ ਹੋਰ ਜਿਹੜੀ ਸੀ ਆਪਣਾ ਅਸਲੀ ਇਨਸਾਨ ਦੀ ਕਹਾਣੀ ਪੜ੍ਹੀ ਸੀ ਹੈਨਾ ਉਸ ਤੋਂ ਬਾਅਦ ਜਿਹੜੇ ਹੋਰ ਵੀ ਇਦਾਂ ਫਿਰ ਜਦੋਂ ਕਫਤਾ ਵੱਲ ਆਉਨੇ ਆ ਤੇ ਜਦੋਂ ਹਸਪਤਾਲ ਉਹਨੂੰ ਉਹਨਾਂ ਨੂੰ ਪੜਿਆ ਜੀ ਤੇ ਉੱਥੋਂ ਗਾਂ ਚੱਲਦਾ ਚੱਲਦਾ ਹੋਰ ਵੀ ਜਿੰਨੇ ਵੀ ਸ਼ਾਇਰ ਅਜ ਤੱਕ ਨੇ ਉਹਨਾਂ ਨੂੰ ਪੜੀਦਾ ਹੈ ਜਾਂ ਹਿੰਦੀ ਤੋਂ ਅਨਵਾਦ ਹੋਈਆਂ ਕਿਤਾਬਾਂ ਜਿਹੜੀਆਂ ਪੰਜਾਬੀ ਦੇ ਵਿੱਚ ਉਹ ਉਹ ਕਵੀ ਪੜੀਦੇ ਨੇ ਤੇ ਹੁਣ ਅੱਜ ਹਾਲਤ ਇਹ ਮੇਰੀ ਕਿ ਮੈਂ ਕੋਈ ਕਿਸੇ ਨੂੰ ਪੜ ਰਿਹਾ ਨਾ ਕਿਸੇ ਕਵੀ ਨੂੰ ਪੜ ਰਿਹਾ ਤੇ ਪੜਦੇ ਪੜਨਾ ਇੱਕ ਜਾਂ ਦੋ ਸਤਰਾਂ ਮੇਰੇ ਧਿਆਨ 'ਚ ਆਉਂਦੀਆਂ ਮੈਂ ਉਹ ਕਿਤਾਬ ਪਾਸੇ ਰੱਖ ਕੇ ਉਹ ਲਿਖ ਦਿੰਦਾ ਔਰ ਉਹ ਲਿਖ ਕੇ ਤੇ ਮੈਂ ਬੰਦ ਨਹੀਂ ਹੁੰਦਾ ਪੂਰੀ ਹਫਤਾ ਜਿਹੜੀ ਉਹ ਸਿਰ ਜੀ ਜਾਂਦੀ ਹੈ ਉੱਥੋਂ ਸ਼ੁਰੂ ਹੁੰਦਾ ਇੱਕ ਦੋ ਸਤਰਾ ਤੋਂ ਜਿਹੜੀਆਂ ਇੱਕਦਮ ਮੈਨੂੰ ਕੋ ਦਿਉ ਆਈਆਂ ਪੜ੍ਹਦੇ ਪੜ੍ਹਦੇ ਕਿਸੇ ਨੂੰ ਤੇ ਉਹ ਮੁੜ ਕੇ ਇੱਕ ਹਫਤਾ ਬਣ ਜਾਂਦੀ ਉਹ ਇਹ ਇੱਕ ਸਥਿਤੀ ਆਉਂਦੀ ਹੈ ਬੰਦੇ ਦੇ ਉੱਤੇ ਕਦੋਂ ਆਉਂਦੀ ਕਿੱਦਾਂ ਆਉਂਦੀ ਹੈ ਇਹ ਮੈਨੂੰ ਨਹੀਂ ਪਤਾ ਪਰ ਇਹ ਹੈ ਅਗਲਾ ਨੈਕਸਟ ਸਵਾਲ ਮੇਰਾ ਇਹ ਮੇਰੇ ਮਨ ਚ ਆ ਰਿਹਾ ਕਿ ਤੁਸੀਂ ਜਿਆਦਾ ਸਮਾਂ ਰਹਿਨੇ ਉੱਥੇ ਹੋ ਸਤ ਸਮੁੰਦਰ ਪਾਰ ਔਰ ਕੈਨੇਡਾ ਦੇ ਵਿੱਚ ਲੇਕਿਨ ਤੁਹਾਡਾ ਦਿਲ ਹਮੇਸ਼ਾ ਇੱਥੇ ਰਹਿੰਦਾ ਸਾਡੀ ਹਰ ਰਚਨਾ ਹੈ ਬੋਲਦੀ ਹੈ ਮੇਰੇ ਖਿਆਲ ਹੈ ਵੀ ਮੈਂ ਜਿਵੇਂ ਸ਼ੁਰੂ ਚ ਗੱਲ ਕੀਤੀ ਸੀ ਕਿ ਜਿਹੜੇ 60 ਸਾਲ ਅਸੀਂ ਇੱਥੇ ਕੱਟੇ ਆ ਨਾ ਉਹ ਸਾਡੇ ਅੰਦਰੋਂ ਜਾਂਦੇ ਨਹੀਂ ਇਸ ਕਰਕੇ ਉਹ ਹਰ ਰਚਨਾ ਚ ਬੋਲੇਗਾ ਹੀ ਉਹ ਸਾਡੇ ਅੰਦਰੋਂ ਖਤਮ ਨਹੀਂ ਹੋਣਾ ਕਦੇ ਵੀ ਚਾਹੇ ਅਸੀਂ ਉੱਥੇ ਜਾ ਕੇ ਰਹਿ ਰਹੇ ਆ ਅਸੀਂ 6 ਮਹੀਨੇ 8 ਮਹੀਨੇ 10 ਮਹੀਨੇ ਉੱਤੇ ਰਹਿੰਦੇ ਆ 2-4 ਮਹੀਨੇ ਇੱਧਰ ਆਉਨੇ ਆ ਪਰ ਫਿਰ ਵੀ ਉਹ ਸਾਡੇ ਅੰਦਰ ਪਿਆ ਸਾਡਾ ਜਿਹੜਾ ਬਚਪਨ ਸਾਡੇ ਅੰਦਰ ਪਿਆ ਹੈਗਾ ਸਾਡੀ ਜਵਾਨੀ ਸਾਡੇ ਅੰਦਰ ਪਿਆ ਹੈ ਸਾਡਾ ਪਰਿਵਾਰ ਸਾਡਾ ਪਿੰਡ ਸਾਡਾ ਸ਼ਹਿਰ ਸਾਡਾ ਦੇਸ਼ ਸੂਬਾ ਤੇ ਸਾਡੇ ਯਾਰ ਦੋਸਤ ਦੁਸ਼ਮਣ ਉਹ ਸਾਰੇ ਸਾਡੇ ਅੰਦਰ ਬੈਏ ਨੇ ਉਹ ਸਾਡੀਆਂ ਲਿਖਤਾਂ ਚ ਗਾਇਬ ਗਾਇਆ ਆਉਣੀ ਹੁੰਦੇ ਆ ਤਾਂ ਇੱਕ ਸਵਾਲ ਹੋਰ ਜਾਂਦੇ ਜਾਂਦੇ ਮੈਂ ਪੁੱਛਣਾ ਚਾਹਾਂਗਾ ਕਿ ਰਿਟਾਇਰਮੈਂਟ ਤੋਂ ਬਾਅਦ ਇੱਕ ਤਾਂ ਵੱਡਾ ਮੋੜ ਹੈ ਕਿ ਤੁਹਾਨੂੰ ਕੈਨੇਡਾ ਚ ਰਹਿਣਾ ਪੈ ਗਿਆ ਦੂਸਰਾ ਤੁਸੀਂ ਅਦਰਬ ਦੇ ਨਾਲ ਸਾਹਿਦ ਦੇ ਨਾਲ ਜੁੜੇ ਹੋਏ ਜੇਕਰ ਤੁਸੀਂ ਸਾਹਿਤ ਨਾਲ ਨਾ ਜੁੜੇ ਹੁੰਦੇ ਤਾਂ ਫਿਰ ਕੀ ਹੁੰਦੇ ਫਿਰ ਮੈਨੂੰ ਲੱਗਦਾ ਜਿਵੇਂ ਮੈਂ ਕੀਤਾ ਕਿਹਾ ਨਾ ਕਿ ਜਦੋਂ ਮੈਂ ਉੱਥੇ ਗਿਆ ਸੀ ਤਾਂ ਲੋਕ ਮੈਨੂੰ ਜਾਣਦੇ ਸੀ ਮੇਰੀ ਕਵਤਾ ਕਰਕੇ ਜਾਣਦੇ ਸੀ ਫਿਰ ਮੈਨੂੰ ਕੋਈ ਜਾਣਦਾ ਨਾ ਹੁੰਦਾ ਅੱਜ ਮੈਨੂੰ ਇੱਥੇ ਆਨ ਸਿਕਾਈ ਟੀਵੀ ਵਾਲਿਆਂ ਨੇ ਬੁਲਾਇਆ ਨਹੀਂ ਸੀ ਬੁਲਾਉਣਾ ਇਹਨਾਂ ਨੇ ਮੈਨੂੰ ਠੀਕ ਹੈ ਨਾ ਫਿਰ ਮੈਂ ਇੱਕ ਆਮ ਬੰਦਾ ਹੁੰਦਾ ਜਿਵੇਂ ਆਮਪੁਰੇ ਫਿਰ ਦੇ ਲੋਕ ਤਾਂ ਜਿਵੇਂ ਜ਼ਿੰਦਗੀ ਜੀਉ ਕੇ ਤੁਰਦੇ ਜਾਂਦੇ ਤੇ ਮੈਂ ਵੀ ਚੱਲੇ ਜਾਂਦਾ ਤਾਂ ਇਹ ਜਿਹੜੀ ਕਲਾ ਹੈ ਤੁਹਾਡੀ ਤੁਹਾਡੇ ਕੋਲ ਜਿਹੋ ਜੀ ਵੀ ਹੈ ਚਾਹੇ ਉਹ ਕਵਤਾ ਦੀ ਹੋਵੇ ਚਾਹੇ ਕੋ ਪੇਂਟਿੰਗ ਦੀ ਹੈ ਚਾਹੇ ਕੋ ਹੋਰ ਇਹ ਨਾਟਕ ਦੀ ਹੈ ਤੇ ਉਹ ਤੁਹਾਨੂੰ ਤੁਹਾਡੀ ਪਛਾਣ ਬਣਾਉਂਦੀ ਹੈ ਤੁਹਾਡੀ ਤੁਸੀਂ ਤਾਂ ਵੀ ਕਹਿੰਦੇ ਜੀ ਤੁਸੀਂ ਯਾਰ ਮੈਨੂੰ ਤੋਂ ਮੈਨੂੰ ਜਾਣਦਾ ਹੈ ਇਹ ਬੜੀ ਵੱਡੀ ਗੱਲ ਹੁੰਦੀ ਹੈ ਕਿ ਲੋਕ ਤੁਹਾਨੂੰ ਜਾਣਨ ਲੱਗ ਜਾਂਦੇ ਆ ਤੁਹਾਡੀ ਕਲਾ ਕਰਕੇ ਤੁਹਾਡੀ ਲਿਖਤ ਕਰਕੇ ਤੁਹਾਡੀ ਦਾ ਮਤਲਬ ਜਿਹੜੀ ਬੰਦੇ ਦੀ ਕ੍ਰੀਏਟਿਵਿਟੀ ਹੈ ਬੰਦੇ ਦਾ ਹੁਨਰ ਹੈ ਉਹ ਬੰਦੇ ਨੂੰ ਦੁਨੀਆ ਚ ਲੈ ਕੇ ਜਾਂਦੀ ਹੈ ਜੀ ਬਿਲਕੁਲ ਸਹੀ ਹੈ ਤੇ ਆਖਰੀ ਸਵਾਲ ਮੈਂ ਤੁਹਾਡੇ ਤੋਂ ਪੁੱਛਣਾ ਚਾਹਾਂਗਾ ਕਿ ਅਸੀਂ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਬਹੁਤ ਸਾਰੇ ਸਵਾਲ ਤੁਹਾਨੂੰ ਪੁੱਛੇ ਕੋਈ ਇਹੋ ਜੀ ਗੱਲ ਜਿਹੜੀ ਰਹਿ ਗਈ ਹੋਵੇ ਤੁਹਾਡੇ ਮਨ ਚ ਹੋਵੇ ਇਹ ਨਹੀਂ ਗੱਲ ਕੋਈ ਇਹੋ ਜਿਹੀ ਰਹੀ ਨਹੀਂ ਆਪਾਂ ਕਿਉਂਕਿ ਆਪਾਂ ਬਚਪਨ ਦੇ ਦੋਸਤ ਆ ਆਪਾਂ ਇੱਕ ਦੂਜੇ ਨੂੰ ਜਿੰਨੀ ਚੰਗੀ ਤਰ੍ਹਾਂ ਜਾਣਦੇ ਇੰਜ ਆਪਾਂ ਨੂੰ ਹੋਰ ਕੋਈ ਨਹੀਂ ਜਾਣਦਾ ਦੋਵਾਂ ਨੂੰ ਇਸ ਲਈ ਕੋਈ ਗੱਲ ਆਪਣੇ ਜਿਹੀ ਰਹਿ ਗਈ ਹੋਵੇ ਮੈਨੂੰ ਨਹੀਂ ਲੱਗਦਾ ਤੇ ਮੇਰੇ ਖਿਆਲ ਮੈਂ ਕਈ ਦਫਾ ਮੈਂ ਉਸ ਪ੍ਰਸੰਗ ਪਰਦੇਸ ਦੇ ਪ੍ਰਸੰਗ ਚ ਇਹ ਮੈਂ ਪੁੱਛਣਾ ਚਾਹ ਰਿਹਾ ਕਿ ਕੋਈ ਖਾਸ ਗੱਲ ਜਿਹੜੀ ਤੁਸੀਂ ਪੰਜਾਬੀਆਂ ਨੂੰ ਜਿਹੜੇ ਨੌਜਵਾਨ ਨੇ ਜਿਹੜੇ ਜਾਨਲੀ ਬੜੇ ਕਾਲੇ ਨੇ ਅਤਾਵਲੇ ਨੇ ਉਹਨਾਂ ਨੂੰ ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਦੇਖੋ ਜਿਹੜਾ ਪ੍ਰਵਾਸ ਹੁੰਦਾ ਨਾ ਇਹ ਸੰਘਰਸ਼ ਹੈ ਜੀ ਪ੍ਰਵਾਸ ਪੁਹੀ ਚੰਗੀਆਂ ਜੀਵਨ ਹਾਲਤਾਂ ਲੱਭਣ ਵਾਸਤੇ ਜਾਂਦੇ ਹੋ ਆਪਣੇ ਦੇਸ਼ ਤੋਂ ਦੂਜੇ ਦੇਸ਼ ਉੱਥੇ ਤੁਹਾਨੂੰ ਸੰਘਰਸ਼ ਕਰਨਾ ਪੈਂਦਾ ਹੈ ਇਹ ਗਿੰਮੈਥ ਕੇ ਜਾਓਗੇ ਉੱਥੇ ਤੁਹਾਨੂੰ ਤੁਸੀਂ ਭੂਆ ਦੇ ਘਰ ਨਹੀਂ ਜਾ ਰਹੇ ਤੁਹਾਨੂੰ ਥਾਲੀ ਚ ਪੈ ਕੇ ਉਥੇ ਕੁਝ ਨਹੀਂ ਮਿਲਣਾ ਤੁਹਾਨੂੰ ਉਥੇ ਸੰਘਰਸ਼ ਕਰਨਾ ਪੈਣਾ ਤੁਹਾਨੂੰ ਉਥੇ ਦੂਜੇ ਲੋਕਾਂ ਨਾਲ ਰਹਿਣਾ ਪੈਣਾ ਤੁਹਾਨੂੰ ਉਹਨਾਂ ਨਾਲ ਘਰ ਸ਼ੇਅਰ ਕਰਨੇ ਪੈਣੇ ਹੋਰ ਸਾਰਾ ਕੁਝ ਕਰਨਾ ਪੈਣਾ ਤੇ ਇਹ ਮਿਥ ਕੇ ਜਾਓ ਤੇ ਅਸੀਂ ਸੰਘਰਸ਼ ਕਰਨ ਜਾ ਰਹੇ ਹਾਂ ਪ੍ਰਵਾਸ ਇੱਕ ਸੰਘਰਸ਼ ਹੈ ਤੇ ਇਹਨੂੰ ਇਹ ਆਪਣੇ ਦਿਮਾਗ 'ਚ ਰੱਖ ਕੇ ਚੱਲੋਗੇ ਅਸੀਂ ਇੱਕ ਬਹੁਤ ਵੱਡੇ ਸੰਘਰਸ਼ ਤੇ ਜਾ ਰਹੇ ਚੰਗੀਆਂ ਜੀਵਨ ਹਾਲਤਾਂ ਲੱਭਣ ਜਾ ਰਹੇ ਆਂ ਚੰਗੀਆਂ ਸੁੱਖ ਸਹੂਲਤਾਂ ਨੂੰ ਤਲਾਸ਼ਣ ਜਾ ਰਹੇ ਆਂ ਇਹ ਗੱਲ ਦਿਮਾਗ 'ਚ ਰੱਖਣੀ ਚਾਹੀਦੀ ਹੈ ਇਹ ਮੰਨ ਕੇ ਚੱਲਣਾ ਪਏਗਾ ਕਿ ਜਿਹੜਾ ਮੁੱਢਲਾ ਦੌਰ ਹੈ ਅਰੰਭਲੇ ਕੁਝ ਸਾਲ ਨੇ ਉੱਥੇ ਉਹ ਸਟਰਗਲ ਦੇ ਸੰਘਰਸ਼ ਦੇ ਹੁੰਦੇ ਨੇ ਤੇ ਸਾਡੇ ਬਹੁਤ ਵੱਡੀ ਗਿਣਤੀ ਹੈ ਪੰਜਾਬੀਆਂ ਦੀ ਜਿਹੜੇ ਉੱਥੇ ਬੜੀ ਚੰਗੀ ਤਰ੍ਹਾਂ ਵਧੀਆ ਤਰ੍ਹਾਂ ਸਥਾਪਿਤ ਨੇ ਵੱਖ-ਵੱਖ ਖੇਤਰਾਂ ਦੇ ਵਿੱਚ ਜਿਨ੍ਹਾਂ ਨੇ ਵੱਡੀਆਂ ਪ੍ਰਾਪਤਨਾ ਕੀਤੀਆਂ ਯੋਨ ਬਿਲਕੁਲ ਬਿਲਕੁਲ ਜੀ ਤਾਂ ਅਸੀਂ ਅੱਜ ਦਾ ਇਹ ਪ੍ਰੋਗਰਾਮ ਜਿਹੜਾ ਮਨਵਿੰਦਰ ਜੀ ਕਾਂਦੋਲੇ ਪਰਦੇਸ ਦੇ ਵਿੱਚ ਸ਼ਾਮਲ ਹੋਣ ਲਈ ਤੁਹਾਡਾ ਬਹੁਤ ਬਹੁਤ ਤਸ਼ੁਕਰੀ ਬਹੁਤ ਸ਼ੁਕਰੀਆ ਬਹੁਤ ਮਿਹਰਬਾਨੀ ਤੁਹਾਡੀ ਬਹੁਤ ਬਹੁਤ